ਇਹ ਹੈ jaggi sarpanch। jaggi sarpanch ਬਾਰੇ ਬਹੁਤਾ ਦੱਸਣ ਦੀ ਜ਼ਰੂਰਤ ਨਹੀਂ, ਕਿਉਂਕਿ ਤੁਸੀਂ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਆਮ ਹੀ ਦੇਖਦੇ ਹੋ ਕਿ ਕਿਵੇਂ ਦੱਸਦੇ ਨੇ ਕਿ ਤੁਸੀਂ ਪਿੰਡ ਦੇ ਵਿਕਾਸ ਦੇ ਕੰਮ ਆਨਲਾਈਨ ਹੀ ਚੈੱਕ ਕਰ ਸਕਦੇ ਹੋ, ਕਿਉਂਕਿ ਜੱਗੀ ਅਜਿਹਾ ਸਰਪੰਚ ਹੈ ਜਿਹਨੇ ਆਪਦੇ ਕੰਮ ਨੂੰ ਸੋਸ਼ਲ ਮੀਡੀਆ ਤੇ ਦੱਸਿਆ। ਬਹੁਤੀ ਗੱਲ ਨਹੀਂ ਮੈਂ ਕਰਦਾ, ਆਜੋ ਆਪਾਂ ਜੱਗੀ ਦੇ ਜ਼ੁਬਾਨੀ ਸੁਣਦੇ ਹਾਂ ਸਾਰੀ ਗੱਲ।
ਲੈਣੀ ਚਾਹੀਦੀ ਹੈ।
ਦੇਖੋ, ਗੁੜਤੀ ਦਾ ਬਈ ਨਾ ਮੇਰੇ ਦਾਦਾ ਜੀ ਸਰਪੰਚ ਰਹੇ ਨੇ, ਉਹ ਲਗਾਤਾਰ ਦੋ ਪਲਾਨ ਸਰਪੰਚ ਰਹੇ ਨੇ। ਤੇ ਜਿਹੜੀ ਬਰੀਕੀਆਂ ਤੁਸੀਂ ਕਹਿੰਦੇ ਹੋ ਵੀ ਕਿੱਦਾਂ ਸਿੱਖੇ ਨਾ, ਉਹ ਧੱਕੇ ਖਾ ਕੇ ਸਿੱਖਿਆਂਗੇ।
ਅੱਛਾ।
ਵੀ ਆਪਣੇ ਪਿੰਡ ਦਾ ਨਾਮ ਬਣਾਈਏ ਨਾ, ਵੀ ਆਪਣਾ ਪਿੰਡ ਵੀ ਪੰਜਾਬ ਦੇ ਸੋਹਣੇ ਪਿੰਡਾਂ 'ਚ ਆਵੇ, ਤਾਂ ਕਰਕੇ ਮੈਂ ਆਹ ਲਾਈਨ 'ਚ ਆਇਆ ਸੀ ਵੀ ਸਰਪੰਚ ਬਣਾ। ਜੇ ਮੈਂ ਦਿਹਾੜੀ ਪਾਈ ਹੁੰਦੀ ਨਾ ਬਾਈ, ਤਾਂ ਮੈਂ ਲੋਕਾਂ ਨੂੰ ਹੁੱਬ ਕੇ ਨਾ ਦੱਸਦਾ ਵੀ ਤੁਸੀਂ ਇਦਾਂ ਘਰੇ ਬੈਠੇ ਚੈੱਕ ਕਰ ਸਕਦੇ ਹੋ। ਨਰੇਗਾ ਤੋਂ ਤੁਸੀਂ ਆਪਣੇ ਮੋਬਾਈਲ ਤੇ ਚੈੱਕ ਕਰੋ, ਕੋਈ ਐਪਲੀਕੇਸ਼ਨ ਪਾਉਣ ਦੀ ਲੋੜ ਨਹੀਂ। ਤੇ ਸਾਰਾ ਕੁਝ ਸਰਕਾਰ ਦਾ ਹਨਾ ਦਿੱਤਾ ਲੋਕਾਂ ਵਾਸਤੇ ਵੀ ਕਿਹਦੀ ਕਿਹਦੀ ਦਿਹਾੜੀ ਪੈਂਦੀ ਆ, ਕਿਹੜਾ ਕੰਮ ਨਰੇਗਾ 'ਚ ਹੋ ਗਿਆ, ਕਿੰਨਾ ਪੈਸਾ ਲੱਗ ਗਿਆ। RTI ਪਾ ਕੇ ਫੜ ਸਕਦੇ ਆ, ਨਰੇਗਾ ਦਾ ਆਪਾਂ ਆਨਲਾਈਨ ਚੈੱਕ ਕਰ ਸਕਦੇ ਆਂਗੇ। ਵੈਸੇ ਫੜੇ ਫੜੇ ਸਰਪੰਚ ਜਾਂਦੇ ਨਹੀਂ ਹੈਗੇ, ਤੇਜ਼ ਹੁੰਦੇ ਨੇ, ਕਿਉਂਕਿ ਇਕੱਲਾ ਸਰਪੰਚ ਨਹੀਂ ਖਾਂਦਾ, ਰਲ ਮਿਲ ਕੇ ਸਾਰੇ ਹੀ ਖਾਂਦੇ ਆ। ਜਦੋਂ ਆਪਾਂ ਕੰਮ ਕਰਾਵਾਂਗੇ ਤਾਂ ਧੱਕੇ ਵੀ ਖਾਣੇ ਪੈਣਗੇ। ਜੇ ਆਪਾਂ ਘਰੇ ਬਹਿ ਕੇ ਚਿੱਟਾ ਕੁੜਤਾ ਪਜਾਮਾ ਪਾ ਕੇ ਤੇ ਦੇ ਕੇ ਮੁੱਛਾਂ ਨੂੰ ਵੱਟ ਹਨਾ, ਨਰੇਗਾ ਵਾਲੀ ਲੇਬਰ ਦੇ ਮਗਰ ਹੀ ਗੇੜੇ ਦੇਈ ਜਾਵਾਂਗੇ, ਫਿਰ ਆਪਾਂ ਕੁਝ ਨਹੀਂ ਸਿੱਖਦੇ। ਇਹ 4-5 ਸੜਕਾਂ ਬਣੀਆਂ ਨੇ ਟੋਟਲ, ਤੇ ਸਾਡੇ ਪਿੰਡ ਦੇ ਜੱਜ ਸਾਹਿਬ ਨੇ SK Agarwal ਜੀ, ਸਾਰਾ ਕੁਝ ਉਹਨਾਂ ਦੀ ਦੇਣ ਆ, ਕਿਉਂ ਸਰਕਾਰਾਂ ਦੇ ਚ 0% ਯੋਗਦਾਨ ਆ। ਤੇ ਬਾਕੀ ਬਈ ਸਭ ਤੋਂ ਵੱਡਾ ਕੰਮ ਜਿਹੜਾ ਮੇਰੇ ਮਨ ਨੂੰ ਸਕੂਨ ਦਿੰਦਾ ਹੈਗਾ, ਇੱਕ ਮੈਰਿਜ ਪੈਲਸ ਬਣਾ ਰਿਹਾ। ਜਦੋਂ ਗਰੀਬ ਕੁੜੀਆਂ ਦੇ ਵਿਆਹ ਹੁੰਦੇ ਨਾ, ਗਲੀਆਂ 'ਚ ਟੈਂਟ ਲਾਉਣੇ ਪੈਂਦੇ ਜਾਂ ਉਹਨਾਂ ਨੂੰ ਕਿਸੇ ਦੇ ਘਰੇ ਜਾ ਕੇ ਵਿਆਹ ਕਰਨੇ ਪੈਂਦੇ, ਵੀ ਉਹਦਾ ਕੋਲ ਵੜਤਾ ਇੱਥੇ ਜਿਹੜੀ ਪੈਲਸ ਬਣਾ ਰਿਹਾ, ਇਹਦੇ ਵਿੱਚ ਸਾਰੀਆਂ ਸਹੂਲਤਾਂ ਹੋਣ।
ਤੇ
ਉਹ ਆਮ ਵਿਰੋਧੀ ਤਾਂ ਹੋ ਗਏ, ਵਿਰੋਧੀ ਹੋ ਗਏ, ਕਈ ਤਾਂ ਜਿਨ੍ਹਾਂ ਦੇ ਕੰਮ ਕਰਵਾਇਆ ਉਹ ਵੀ ਵਿਰੋਧੀ ਹੋਏ ਬੈਠੇ ਹੈਗੇ, ਮੇਰਾ ਇਦਾਂ ਨਹੀਂ ਕਰਵਾਇਆ, ਮੇਰਾ ਇਦਾਂ ਨਹੀਂ ਕਰਵਾਇਆ, ਜਾਂ ਜਿਵੇਂ ਕੋਈ ਗਲੀ ਬਣਾਉਣ ਲੱਗੇ, ਮੇਰੇ ਗੇਟ ਚੋਂ ਗਲੀ ਉੱਚੀ ਨਹੀਂ ਕੀਤੀ, ਮੇਰੇ ਚੋਂ ਨੀਵੀਂ ਕਰਤੀ, ਆਹ ਚੀਜ਼ਾਂ ਨਹੀਂ ਬਈ ਚਾਹੁੰਦਾ ਨਾ ਆਪਾਂ ਤਾਂ। ਮੈਂ ਤਾਂ ਇਹ ਚਾਹਣਾ ਵੀ ਲੋਕ ਮੈਨੂੰ ਮੇਰੇ ਕੰਮ ਨਾਲ ਜਾਣਨ ਹਨਾ, ਵੀ ਉਹ ਕੰਮ ਜੱਗੀ ਨੇ ਕਰਵਾਇਆ ਹੈਗਾ ਤਾਂ ਸਰਪੰਚ ਕਹਿਣੇ ਆ।
ਕਿ ਹੁਣ ਤੱਕ
ਤਾਂ ਸੋਸ਼ਲ ਤੇ ਕੋਈ ਗੱਲ ਹੀ ਨਹੀਂ, ਆਪਾਂ ਹਨਾ ਆਮ ਜੀ ਜ਼ਿੰਦਗੀ ਜਿਉਣ ਵਾਲੇ ਆ। ਨਾ ਹੀ ਕੋਈ ਹੋਰ ਟੌਟਗਿਰੀ ਕੀਤੀ ਆ, ਨਾ ਹੀ ਹੋਰਾਂ ਵਾਂਗੂ ਮੈਂ ਲੋਕਾਂ ਨੂੰ ਲੜਾਇਆ ਹਨਾ, ਵੀ ਪੰਪ ਦੇ ਕੇ ਪਹਿਲਾਂ ਲੋਕਾਂ ਨੂੰ ਲੜਾਓ, ਬਾਅਦ ਚ ਥਾਣਿਆਂ 'ਚ ਵੀ ਰੁਪਈਏ ਖਾਓ, ਫਿਰ ਵਕੀਲਾਂ ਤੋਂ ਵੀ ਰੁਪਈਏ ਖਾਓ ਹਨਾ। ਮਾਤਾ ਬਾਰੇ ਗੱਲ ਦੱਸਾਂ ਬਾਈ ਇੱਕ, ਮੈਂ ਪੂਰੀ ਮਿਹਨਤ ਨਾਲ ਘਰ ਪਵਾਇਆ ਤਨੋਂ ਮਨੋਂ ਹਨਾ, ਬਜ਼ੁਰਗਾਂ ਵਿਚਾਰੀ, ਘਰ ਵਾਲੀ ਦੀ ਮੌਤ ਹੋਈ ਹੋਏਗੀ, ਹੌਲੀ ਕਰ ਲੈ ਗੱਡੀ ਬਈ। ਤੇ ਜਦੋਂ ਘਰ ਪਵਾਇਆ 1.5 ਲੱਖ ਰੁਪਈਆ ਆਉਂਦਾ ਸਰਕਾਰ ਵੱਲੋਂ, ਇੱਕ 20 ਮਾਤਾ ਦਾ ਆ ਗਿਆ, ਤੇ ਬਾਕੀ 30,000 ਦੀ ਕਿਸ਼ਤ ਵਾਲੇ ਬਾਅਦ ਚ ਆਉਣੀ ਸੀ, ਘਰ ਅੜ ਗਿਆ ਕਿਉਂਕਿ ਮਹਿੰਗਾਈ ਆ ਨਾ। ਇਹ ਇੱਕ ਵੀ ਉਦੋਂ ਦਾ ਆਉਂਦਾ ਹੈਗਾ ਜਦੋਂ 11-12 ਰੁਪਏ ਬਰੇਤੀ ਸੀ, ਅੱਜ ਤਾਂ 40 ਰੁਪਏ ਹੈਗੀ, ਜਾਂ ਸੀਮਿੰਟ ਦੀ ਬੋਰੀ 150 ਦੀ ਸੀ, ਉਦੋਂ ਦੀ ਇੱਕ ਵੀ ਆਉਂਦਾ ਹੈਗਾ। ਤੇ ਫਿਰ ਮੈਂ ਸਾਡੇ ਪਿੰਡ ਦਾ ਇੱਕ, ਸਾਡੇ ਪਿੰਡ ਜ਼ਮੀਨ ਲੈਤੀ ਆ ਜੀਰਕਪੁਰ ਤੋਂ ਨੇ ਸਰਦਾਰ ਸਰਜੀਤ ਸਿੰਘ ਜੀ, ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਐਂ ਕਰਕੇ ਜੇ ਕੱਚਾ ਘਰ ਪੱਕਾ ਕਰਾਉਣਾ ਤੁਸੀਂ ਮਦਦ ਕਰੋ, ਵੀ ਮੈਂ ਤੁਹਾਨੂੰ ਸਮਾਨ ਚੁਕਾ ਦਊ, ਪੈਸੇ ਦੀ ਲੋੜ ਨਹੀਂ ਹੈਗੀ।
ਤੇ ਉਹਨਾਂ ਨੇ ਮਾਤਾ ਨੂੰ ਸਮਾਨ ਚੁਕਾਤਾ, 50,000 ਰੁਪਏ ਤੋਂ ਉਹਨੇ ਸਮਾਨ ਚੁਕਾਤਾ, 1,70,000 ਚ ਕੰਮ ਕੰਪਲੀਟ ਕਰਤਾ ਤੇ ਬਾਕੀ 30,000 ਮਾਤਾ ਦੇ ਖਾਤੇ 'ਚ ਆ ਗਿਆ। ਚਲੋ ਮਖਾ ਮਾਤਾ ਹੁਣ ਕੰਧਾਂ ਕੁੰਧਾਂ ਕੱਢ ਲਿਓ। ਤੇ ਸਾਡਾ ਮੇਰਾ ਵਿਰੋਧੀ ਆਇਆ, ਆ ਕੇ ਦੇਖ ਕੇ ਜੇ ਕਹਿੰਦਾ ਮਾਤਾ ਰੁਪਈਆ 3 ਲੱਖ ਆ ਗਿਆ, ਘਰ ਦੀ ਹਾਲੇ ਗੱਲ ਬਣੀ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਆ ਜੋਤ ਗਰੇਵਾਲ। ਸਰਪੰਚ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਅੱਜ ਅਜਿਹਾ ਸਰਪੰਚ ਦਿਖਾਉਣ ਲੱਗੇ ਆ ਤੁਹਾਨੂੰ। ਬਹੁਤ ਸਰਪੰਚ ਇਹ ਗੱਲ ਕਹਿੰਦੇ ਸੁਣੇ ਹੋਣਗੇ ਵੀ ਮੈਂ ਆਪਣੇ ਪਿੰਡ ਨੂੰ ਕੈਨੇਡਾ ਬਣਾ ਦੇਣਾ, ਅਮਰੀਕਾ ਬਣਾ ਦੇਣਾ, ਪਰ ਅੱਜ ਅਜਿਹਾ ਸਰਪੰਚ ਸਾਡੇ ਨਾਲ ਮੌਜੂਦ ਹੈ ਜੋ ਆਪਣੇ ਪਿੰਡ ਨੂੰ ਕੈਨੇਡਾ ਤੇ ਅਮਰੀਕਾ ਤੋਂ ਸੋਹਣਾ ਬਣਾਉਣਾ ਚਾਹੁੰਦਾ ਹੈ। ਜਿਹੜਾ ਸੋਚਦਾ ਹੈ ਵੀ ਮੇਰੇ ਪਿੰਡ ਦੇ ਵਿੱਚ ਕੈਨੇਡਾ ਅਮਰੀਕਾ ਦੇ ਲੋਕ ਆ ਕੇ ਵਿਜ਼ਿਟ ਕਰਨ ਤੇ ਇਸ ਪਿੰਡ ਨੂੰ ਦੇਖਣ ਵੀ ਕਿੰਨਾ ਸੋਹਣਾ ਇਹ ਪਿੰਡ ਬਣਾਇਆ ਹੋਇਆ। ਬਹੁਤੀਆਂ ਗੱਲਾਂ ਨਹੀਂ ਕਰਦਾ, ਸਾਡੇ ਨਾਲ jaggi sarpanch ਮੌਜੂਦ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਬਾਈ ਸਿਹਤਾਂ ਠੀਕ ਨੇ?
ਹਾਂਜੀ ਹਾਂ, ਵਧੀਆ ਬਾਈ
ਜੀ। ਜੱਗੀ ਬਾਈ, ਸਭ ਤੋਂ ਪਹਿਲਾਂ ਤਾਂ ਤੁਹਾਡੇ ਪਿੰਡ ਦੀ ਗੱਲ ਕਰੀਏ।
ਹਾਂਜੀ ਬਾਈ।
ਤਾਂ ਬਹੁਤੇ ਦਰਸ਼ਕਾਂ ਨੂੰ ਤਾਂ ਪਤਾ ਹੈ ਲੋਹਾ ਖੇੜਾ ਪਿੰਡ, ਜੇ ਲੋਹੇ ਖੇੜੇ ਦੀ ਗੱਲ ਹੋਵੇ ਤਾਂ ਜੱਗੀ ਦਾ ਨਾਮ ਆ ਜਾਂਦਾ, ਇਹ ਕਾਰਨ ਕੀ ਹੈ?
ਬਾਈ ਸਾਰੀ ਪਰਮਾਤਮਾ ਦੀ ਕਿਰਪਾ ਹੈ ਨਾ, ਆਪਾਂ ਤਾਂ ਮਿਹਨਤ ਕਰਨ ਵਾਲੀ ਸੀ, ਚਲੋ ਲੋਕਾਂ ਨੇ ਪਿਆਰ ਦਿੱਤਾ, ਉਹ ਉਹਨਾਂ ਦਾ ਧੰਨਵਾਦ ਆ।
ਜੱਗੀ ਤੋਂ jaggi sarpanch ਬਣਨ ਦਾ ਸਫ਼ਰ ਕਿੱਦਾਂ ਦਾ ਰਿਹਾ?
ਸਫ਼ਰ ਔਖਾ ਰਿਹਾ ਬਾਈ।
ਕਿਵੇਂ ਸੀ ਸਟਾਰਟਿੰਗ ਤੇ?
ਸਟਾਰਟਿੰਗ ਤਾਂ ਬਈ ਇਹ ਸੀ, ਸਾਡਾ ਪਿੰਡ ਨਾ ਇੱਕ ਪਾਸੜੇ ਪਿੰਡਾਂ ਚ ਆਉਣ ਲੱਗ ਗਿਆ ਸੀ, ਕੋਈ ਸਹੂਲਤ ਨਹੀਂ ਸੀ ਨਾ ਪਿੰਡ 'ਚ। ਮੌਜੂਦਾ ਪੰਚਾਇਤਾਂ ਹੀ ਨਸ਼ੇ ਵੇਚਣ ਵਾਲੇ ਹੋਏ ਪਈਆਂ ਸੀ ਨਾ। ਚਲੋ ਆਪਾਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੇ, ਤਾਂ ਨਸ਼ੇੜੀਆਂ ਨੂੰ ਸਹਿ ਦੇਣੀ ਹੈ ਨਾ, ਜਾਂ ਪਿੰਡ ਦੇ ਜਿੰਨੇ ਵੀ ਕੰਮ ਸੀ ਉਹ ਰੋਕੇ ਪਏ ਸੀ। ਮੈਂ ਸੋਚਿਆ ਸੀ ਵੀ ਆਪਣੇ ਪਿੰਡ ਦਾ ਨਾਮ ਬਣਾਈਏ ਨਾ, ਵੀ ਆਪਣਾ ਪਿੰਡ ਵੀ ਪੰਜਾਬ ਦੇ ਸੋਹਣੇ ਪਿੰਡਾਂ 'ਚ ਆਵੇ, ਤਾਂ ਕਰਕੇ ਮੈਂ ਆਹ ਲਾਈਨ 'ਚ ਆਇਆ ਸੀ ਵੀ ਸਰਪੰਚ ਬਣਾਵਾਂ।
ਬਹੁਤੇ ਪਾਰਟੀਆਂ ਦੀ ਅੱਖ ਵੀ ਹੋਊਗੀ, ਕਿਉਂਕਿ ਜਿਹੜਾ ਵੀ ਲੀਡਰ ਸਿਰ ਚੱਕਦਾ ਤਾਂ ਉਹਨੂੰ ਖਰੀਦਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਬਹੁਤੀਆਂ ਪਾਰਟੀਆਂ ਵੱਲੋਂ ਜਾਂ ਅਪਰਾਧੀਆਂ ਵੱਲੋਂ ਕੀਤੀ ਜਾਂਦੀ ਹੈ ਵੀ ਇਹ ਬੰਦਾ ਆਵਾਜ਼ ਨਾ ਉਠਾਵੇ ਕਿਸੇ
ਨਹੀਂ ਬਈ, ਬਕਾਊਆਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਨਾ, ਜਿਹੜੇ ਬਕਾਊ ਹੀ ਨਹੀਂ ਉਹਨਾਂ ਦਾ ਕੋਈ ਚੱਕਰ ਨਹੀਂ, ਉਹਨਾਂ ਦੀ ਕੋਈ ਮੁੱਲ ਨਹੀਂ ਹੁੰਦਾ।
ਜੀ ਆ ਬਈ, ਇਹ ਜਿਹੜੀ ਰਾਜਨੀਤੀ ਦੀ ਗੁੜਤੀ ਹੈ ਜਾਂ ਰਾਜਨੀਤੀ ਦੀਆਂ ਜਿਹੜੀਆਂ ਬਰੀਕੀਆਂ ਵਾ, ਉਹ ਕਿੱਥੋਂ ਸਿੱਖਦੇ ਹੋ, ਕਿੱਥੋਂ ਜੀ ਕਰਦਾ ਵੀ ਹੁਣ ਪਿੰਡ ਦੇ ਵਿੱਚ sarpanchi ਲੈ ਲੈਣੀ ਚਾਹੀਦੀ ਹੈ?
ਦੇਖੋ ਗੁੜਤੀ ਤਾਂ ਬਈ ਨਾ ਮੇਰੇ ਦਾਦਾ ਜੀ ਸਰਪੰਚ ਰਹੇ ਨੇ, ਉਹ ਲਗਾਤਾਰ 2 ਪਲਾਨ ਸਰਪੰਚ ਰਹੇ ਨੇ, ਤੇ ਜਿਹੜੀ ਬਰੀਕੀਆਂ ਤੁਸੀਂ ਕਹਿੰਦੇ ਹੋ ਵੀ ਕਿੱਦਾਂ ਸਿੱਖੇ ਨਾ, ਉਹ ਧੱਕੇ ਖਾ ਕੇ ਸਿੱਖਿਆਂਗੇ।
ਅੱਛਾ,
5 ਸਾਲਾਂ ਚ ਜਾਣੀ ਕਿ ਸਾਰਾ ਕੁਝ ਲਗਭਗ ਪਤਾ ਹੀ ਲੱਗ ਗਿਆ।
ਕਿੰਨੇ ਕੁ ਧੱਕੇ ਖਾਦੇ ਆ?
ਬਹੁਤ ਜ਼ਿਆਦਾ ਖਾਦੇ ਆ ਬਈ, ਮੈਨੂੰ ਤਾਂ ਲੱਗਦਾ ਮੇਰੇ ਜਿੰਨੇ ਧੱਕੇ ਕਿਸੇ ਸਰਪੰਚ ਨੇ ਖਾਧੇ ਨਹੀਂ ਹੋਣੇ, ਕਿਉਂਕਿ ਜਦੋਂ ਆਪਾਂ ਕੰਮ ਕਰਾਵਾਂਗੇ ਤਾਂ ਧੱਕੇ ਵੀ ਖਾਣੇ ਪੈਣਗੇ। ਜੇ ਆਪਾਂ ਘਰੇ ਬਹਿ ਕੇ ਚਿੱਟਾ ਕੁੜਤਾ ਪਜਾਮਾ ਪਾ ਕੇ ਤੇ ਦੇ ਕੇ ਮੁੱਛਾਂ ਨੂੰ ਵੱਟ ਹਨਾ, ਨਰੇਗਾ ਵਾਲੀ ਲੇਬਰ ਦੇ ਮਗਰ ਹੀ ਗੇੜੇ ਦੀ ਜਾਵਾਂਗੇ, ਫਿਰ ਆਪਾਂ ਕੁਝ ਨਹੀਂ ਸਿੱਖਦੇ ਹੈਗੇ।
ਇੱਕ ਗੱਲ ਹੋਰ ਬਾਈ, ਨਰੇਗਾ ਤੋਂ ਮੈਨੂੰ ਯਾਦ ਆਇਆ, ਸਰਪੰਚਾਂ ਤੇ ਇਲਜ਼ਾਮ ਬਹੁਤ ਲੱਗਦੇ ਨੇ, ਕਹਿੰਦੇ ਆਪਦੇ ਭਰਾਵਾਂ ਦੀਆਂ ਹਾਜ਼ਰੀਆਂ ਨਰੇਗਾ ਦੇ ਵਿੱਚ ਪਾ ਦਿੰਦੇ ਆ।
ਪੈ ਜਾਂਦੀਆਂ ਵੀ, ਸਾਰਾ ਕੁਝ ਹੋ ਜਾਂਦਾ।
ਤੁਸੀਂ ਵੀ ਪਾਈਆਂ ਕਿਸੇ ਦੀ?
ਨਹੀਂ, ਆਪਾਂ ਨਹੀਂ ਪਾਈ ਬਾਈ। ਜੇ ਮੈਂ ਦਿਹਾੜੀ ਪਾਈ ਹੁੰਦੀ ਨਾ ਬਾਈ, ਤਾਂ ਮੈਂ ਲੋਕਾਂ ਨੂੰ ਹੁੱਬ ਕੇ ਨਾ ਦੱਸਦਾ ਵੀ ਤੁਸੀਂ ਇਦਾਂ ਘਰੇ ਬੈਠੇ ਚੈੱਕ ਕਰ ਸਕਦੇ ਹੋ। ਨਰੇਗਾ ਤੋਂ ਤੁਸੀਂ ਆਪਣੇ ਮੋਬਾਈਲ ਤੇ ਚੈੱਕ ਕਰੋ, ਕੋਈ ਐਪਲੀਕੇਸ਼ਨ ਪਾਉਣ ਦੀ ਲੋੜ ਨਹੀਂ।
ਤੇ ਸਾਰਾ ਕੁਝ ਸਰਕਾਰ ਦਾ ਹਨਾ ਦਿੱਤਾ ਲੋਕਾਂ ਵਾਸਤੇ ਵੀ ਕਿਹਦੀ ਕਿਹਦੀ ਦਿਹਾੜੀ ਪੈਂਦੀ ਆ, ਕਿਹੜਾ ਕੰਮ ਨਰੇਗਾ 'ਚ ਹੋ ਗਿਆ, ਕਿੰਨਾ ਪੈਸਾ ਲੱਗ ਗਿਆ, ਕੱਲੀ ਕੱਲੀ ਚੀਜ਼ ਤੁਹਾਡੇ ਮੋਬਾਈਲ 'ਚ ਆ। ਤੇ ਮੇਰੀ ਸਰਪੰਚੀ ਦੀ ਦਿਹਾੜੀਆਂ ਪਈਆਂ ਨੇ ਜਾਲੀ, ਮੈਂ ਐਵੇਂ ਝੂਠ ਬੋਲੀ ਜਾਵਾਂ, ਪਰ ਸ਼ੁਰੂਆਤ ਦੇ ਦਿਨਾਂ 'ਚ ਪਈਆਂ ਨੇ ਜਦੋਂ ਮੈਨੂੰ ਭੇਤ ਨਹੀਂ ਸੀ, ਫਿਰ ਤਾਂ ਧੱਕੇ ਧੁੱਕੇ ਖਾ ਕੇ ਭੇਤ ਆ ਗਿਆ। ਸਾਡੇ ਪਿੰਡ ਦਾ ਸਾਬਕਾ ਸਰਪੰਚ ਮੇਰੀ ਸਰਪੰਚੀ ਨਰੇਗਾ 'ਚ ਆਪਦੀਆਂ ਆਪਦੇ ਘਰ ਵਾਲੀ ਦੀਆਂ ਦਿਹਾੜੀਆਂ ਪਾ ਗਿਆ। ਇੱਕ ਗੰਦਾ ਨਾਲਾ ਸਾਫ਼ ਕੀਤਾ ਸੀ, ਚਲੋ ਕਰਵਾ ਤਾਂ ਮੈਂ ਰਿਹਾ ਸੀ ਨਾ, ਜਿੱਦਾਂ ਦੀ ਮਿਲ ਕੇ ਬਈ ਸੈਕਟਰੀ ਨਾਲ ਬਣਦੀ ਹੁੰਦੀ ਹੁੰਦੀਆਂ ਹੁਣ ਪਾ ਗਿਆ। ਚਲੋ ਆਪਾਂ ਫਿਰ ਵੀ ਬੋਲੇ ਨਹੀਂ, ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਆਪਾਂ ਗੌਰ ਰੱਖੀ।
ਜੱਗੀ ਬਈ, ਇਹ ਜਿਹੜਾ ਤੁਹਾਡਾ ਪਿੰਡ ਹੈ, ਅੱਜ ਲੋਹੇ ਖੇੜੇ ਨੂੰ ਚਲੋ ਤੁਹਾਡੇ ਨਾਂ ਕਰਕੇ ਜਾਣਿਆ ਜਾਂਦਾ।
ਹਾਂਜੀ, ਨਹੀਂ ਬਾਈ, ਉਹ ਸਾਰਾ ਪਰਮਾਤਮਾ ਦੀ ਕਿਰਪਾ ਨਾਲ।
ਪਰ ਇਹ ਕਦੇ ਮਨ ਦੇ ਵਿੱਚ ਹੋਮਾ ਜਿਹਾ ਆਇਆ ਕਦੇ? ਕਿਉਂਕਿ ਜਦੋਂ ਬੰਦਾ ਥੋੜਾ ਜਿਹਾ ਫੇਮਸ ਹੋ ਜਾਏ, ਥੋੜਾ ਜਿਹਾ ਚੰਗਾ ਕੰਮ ਕਰਨ ਲੱਗ ਜਾਏ, ਫਿਰ ਕਹਿੰਦੇ ਆ ਮਨ ਦੇ ਵਿੱਚ ਕਿਤੇ ਨਾ ਕਿਤੇ ਮਾਣ ਆ ਜਾਂਦਾ, ਹੰਕਾਰ ਵਾਲੀ ਗੱਲ ਆ ਜਾਂਦੀ।
ਨਾ ਬਾਈ, ਮੈਨੂੰ ਤਾਂ ਨਹੀਂ ਲੱਗਦਾ ਮੈਂ ਫੇਮ ਹੈ ਨਾ ਬਾਈ, ਤੁਸੀਂ ਆਈ ਹੋ ਘਰੇ ਹਨਾ, ਨਾਰਮਲ ਆ ਬਿਲਕੁਲ, ਕੋਈ ਇਦਾਂ ਦੀ ਗੱਲ ਨਹੀਂ ਹੈਗੀ।
ਇੱਕ ਹੋਰ ਗੱਲ ਪੁੱਛੂੰਗਾ ਜੀ ਤੁਹਾਨੂੰ ਮੈਂ, ਆਪਾਂ ਸਫ਼ਰ ਕਰ ਰਹੇ ਹਾਂ ਜਿੱਦਾਂ ਨਾਲ ਗੱਲਾਂ ਬਾਤਾਂ ਕਰ ਰਹੇ ਹਾਂ।
ਹਾਂਜੀ ਹਾਂ।
ਤੇ ਇਹ ਸੜਕ ਹੈ ਜਿੱਦਾਂ ਕੋਈ ਝਟਕਾ ਨਹੀਂ ਲੱਗਿਆ, ਕੋਈ ਖੱਡਾ ਨਹੀਂ ਦਿਖਿਆ, ਇਹ ਅਸੰਭਵ ਕਿਵੇਂ ਹੋਈ ਹੈ? ਕਿਉਂਕਿ ਬਹੁਤਿਆਂ ਪਿੰਡਾਂ ਨੂੰ ਤਾਂ ਹਲੇ ਵੀ ਕੱਚੀਆਂ ਪਈਆਂ ਹੀ ਜਾਂਦੀਆਂ।
ਅਸਲ 'ਚ ਨਾ ਬਾਈ ਸੜਕਾਂ ਜਿਹੜੀ ਆਪਾਂ ਸੜਕ ਤੇ ਜਾ ਰਹੇ ਹਾਂ ਨਾ, ਇਹ 4-5 ਸੜਕਾਂ ਬਣੀਆਂ ਨੇ ਟੋਟਲ, ਤੇ ਸਾਡੇ ਪਿੰਡ ਦੇ ਜੱਜ ਸਾਹਿਬ ਨੇ SK Agarwal ਜੀ, ਸਾਰਾ ਕੁਝ ਉਹਨਾਂ ਦੀ ਦੇਣ ਆ, ਕਿਉਂ ਸਰਕਾਰਾਂ ਦੇ 'ਚ 0% ਯੋਗਦਾਨ ਆ ਨਾ, ਤੇ ਸਰਕਾਰਾਂ ਦਾ ਪਿਛਲੀ ਸਰਕਾਰ ਨੇ ਵੀ ਨਹੀਂ ਕੋਈ ਗੌਰ ਕੀਤੀ ਤੇ ਹੁਣ ਵਾਲੀ ਵੀ ਨਹੀਂ ਕਰ ਰਹੀ।
ਹੁਣ ਵਾਲੇ ਤਾਂ ਕਹਿੰਦੇ ਅਸੀਂ ਕੰਮ ਬਹੁਤ ਕਰ ਰਹੇ ਹਾਂ।
ਨਹੀਂ ਨਹੀਂ ਬਾਈ, ਕੁਝ ਵੀ ਨਹੀਂ, ਸਾਡੇ ਪਿੰਡ ਦਾ ਕੋਈ ਹੋਇਆ ਨਹੀਂ, ਸਿਰਫ 2 ਪਾਰਕਾਂ ਦਾ ਕੰਮ ਚੱਲ ਰਿਹਾ, ਉਹ ਵੀ ਜਾਣੀ ਕਿ ਵਿਚਾਲੇ ਪਿਆ ਗਾ, ਉਹਨਾਂ ਦੀ ਪੇਮੈਂਟਾਂ ਨਹੀਂ ਹੋ ਰਹੀਆਂ।
ਅੱਛਾ, ਇਹ ਜਿਹੜੀਆਂ ਸੜਕ, ਕਿੰਨੀਆਂ ਸੜਕਾਂ ਫਿਰ ਕੇ ਗ੍ਰਾਂਟਾਂ ਕਿੰਨੀਆਂ ਲੈ ਕੇ ਆਏ ਹੋ ਸੜਕਾਂ ਵਾਸਤੇ?
ਸੜਕਾਂ ਵਾਸਤੇ ਬਾਈ 21 ਕਰੋੜ ਰੁਪਈਆ ਇਹਨਾਂ ਵਾਸਤੇ ਜਾਣੀ ਕਿ ਟੈਂਡਰਾਂ 'ਚ ਲੱਗਿਆ ਹੈਗਾ।
ਕਹਿੰਦੇ ਜਦੋਂ ਪੈਸਾ ਆ ਜਾਂਦਾ ਵੱਡਿਆਂ ਵੱਡਿਆਂ ਦਾ ਮਨ ਡੋਲ ਜਾਂਦਾ। ਜਦੋਂ 21 ਕਰੋੜ ਦੀ ਗ੍ਰਾਂਟ ਲੈ ਕੇ ਆਏ, ਇੱਕ ਗਾਣਾ ਵੀ ਆਇਆ ਸੀ ਲੈ ਲਾ ਵੇ sarpanchi, ਸਰਕਾਰੀ ਪੈਸਾ ਖਾਵਾਂਗੇ, ਫਿਰ ਜੀ ਨਹੀਂ ਕੀਤਾ ਵੀ ਹੁਣ 21 ਕਰੋੜ ਰੁਪਈਆ ਆ ਗਿਆ?
ਨਹੀਂ ਬਾਈ, ਪਰਮਾਤਮਾ ਦੀ ਕਿਰਪਾ ਬਾਈ, ਆਪਾਂ ਇਹਦੇ ਵੱਲ ਝਾਕੀ ਨਹੀਂ ਕਦੇ। ਖਾਣ ਨੂੰ ਬਾਈ ਜਿੰਨਾ ਮਰਜ਼ੀ ਖਾਈ ਜਾਓ ਹਨਾ, ਪਰ ਉਹ ਦੇਣਾ ਪੈਂਦਾ, ਇੱਥੇ ਹੀ ਦੇਣਾ ਪੈਂਦਾ। ਤੁਸੀਂ ਦੇਖ ਲਓ ਵੀ 1-2% ਸਰਪੰਚ ਹੋਣਗੇ ਜਿਹੜੇ ਖਾ ਕੇ ਅੱਗੇ ਵੱਧ ਗਏ, ਨਹੀਂ ਪਿੱਛੇ ਹੀ ਗਏ ਨੇ ਸਾਰੇ ਜਿੰਨੇ ਗਏ ਨੇ।
ਇੱਕ ਗੱਲ ਹੋਰ ਜੱਗੀ ਬਾਈ, ਬਹੁਤ ਲੋਕ ਤਾਂ sarpanchi ਇਸ ਗੱਲ ਕਰਕੇ ਲੜਦੇ ਆ, ਮੇਰੀ ਪਿੰਡ ਦੇ ਵਿੱਚ ਧੌਂਸ ਹੋਊਗੀ, ਮੇਰੀ ਗੱਡੀ ਮੂਹਰੇ ਸਰਪੰਚ ਲਿਖਿਆ ਹੋਊਗਾ, ਮੇਰੇ ਬਾਰ ਅੱਗੇ ਸਰਪੰਚ ਲਿਖਿਆ ਹੋਊਗਾ, ਪਰ ਤੁਹਾਡੇ ਇੱਦਾਂ ਦਾ ਬਿਲਕੁਲ ਨਹੀਂ, ਇਹ ਕਾਰਨ ਕੀ ਹੈ?
ਬਾਈ ਮੈਨੂੰ ਵਧੀਆ ਨਹੀਂ ਲੱਗਦਾ ਐ ਲਿਖਿਆ ਹੋਣਾ ਨਾ, ਆਪਾਂ ਤਾਂ ਮੈਂ ਤਾਂ ਇਹ ਚਾਹਣਾ ਵੀ ਲੋਕ ਮੈਨੂੰ ਮੇਰੇ ਕੰਮ ਨਾਲ ਜਾਣਨ ਹਨਾ, ਵੀ ਉਹ ਕੰਮ ਜੱਗੀ ਨੇ ਕਰਵਾਇਆ ਹੈਗਾ ਤਾਂ ਸਰਪੰਚ ਕਹਿਣੇ ਆ।
ਕਿ ਹੁਣ ਤੱਕ
ਤਾਂ ਦੂਸਰਾ ਤੇ ਕੋਈ ਗੱਲ ਹੀ ਨਹੀਂ, ਆਪਾਂ ਹਨਾ ਆਮ ਜੀ ਜ਼ਿੰਦਗੀ ਜਿਉਣ ਵਾਲੇ ਆ।
ਹੁਣ ਤੱਕ ਕਿੰਨੇ ਕੁ ਕੰਮ ਕਰਵਾਤੇ ਹੋਣਗੇ?
ਕੰਮ ਬਾਈ ਪਿੰਡ 'ਚ ਵਾਧੂ ਕਰਵਾਤੇ, ਜਾਣੀ ਕਿ 6-7 ਕੰਮ ਤਾਂ ਜਿਹੜੇ ਵੱਡੇ ਕੰਮ ਕਰਵਾਤੇ, ਜਿਵੇਂ ਕਿ ਦਾਣਾ ਮੰਡੀ ਦਾ ਫੜ ਹੋ ਗਿਆ, ਤੇ ਜਿਹੜੀਆਂ ਆਪਾਂ ਸੜਕਾਂ ਜਾ ਰਹੇ ਹਾਂ, ਸੜਕਾਂ ਲੋਹਾ ਖੇੜਾ ਤੋਂ ਲੌਂਗੋਵਾਲ ਚਲੇ ਜਾਓ, ਲੋਹਾ ਖੇੜਾ ਤੋਂ ਬੁੱਗਰ ਚਲੇ ਜਾਓ, ਲੋਹਾ ਖੇੜਾ ਤੋਂ ਤਕੀਪੁਰ ਚਲੇ ਜਾਓ, ਲੋਹਾ ਖੇੜਾ ਤੋਂ ਮੰਡੇਰ ਕਲਾਂ ਚਲੇ ਜਾਓ, ਸਾਰੀਆਂ ਸੜਕਾਂ ਮੇਰੀ sarpanchi 'ਚ ਬਣੀਆਂ ਨੇ। ਬਣਾਈਆਂ ਪਰਮਾਤਮਾ ਨੇ, ਪਰ ਮਿਹਨਤ ਮੈਂ ਕੀਤੀ ਨਾ ਬਈ, ਜਦੋਂ ਪਾਸ ਕਰਵਾਉਣ ਵੇਲੇ ਜੋ ਵੀ ਉਹਨਾਂ ਦਾ ਹੁੰਦੇ ਆ ਕਾਗਜ਼ ਪੱਤਰ, ਸਾਰੀ ਕਾਰਵਾਈ ਕਰਨੀ। ਤੇ ਡਿਸਪੈਂਸਰੀ ਬਣ ਗਈ ਪਿੰਡ 'ਚ ਬਾਈ, ਵਾਲੀਬਾਲ ਦਾ ਗਰਾਊਂਡ ਬਣ ਗਿਆ, ਸੀਚੇਵਾਲ ਮਾਡਲ ਟੋਬਾ ਬਣ ਗਿਆ, ਤੇ ਬੱਸ ਸਟੈਂਡ ਬਣ ਗਿਆ। ਸ਼ਹੀਦ ਕਰਨੈਲ ਸਿੰਘ ਜੋ ਕਿ ਪਿੱਛੇ ਜਿਹੇ ਮੁੰਡਾ ਸ਼ਹੀਦ ਹੋਇਆ ਸੀ, ਉਹਦੀ ਯਾਦ 'ਚ ਗੇਟ ਬਣ ਗਿਆ। ਤੇ ਬਾਕੀ ਬਾਈ ਸਭ ਤੋਂ ਵੱਡਾ ਕੰਮ ਜਿਹੜਾ ਮੇਰੇ ਮਨ ਨੂੰ ਸਕੂਨ ਦਿੰਦਾ ਹੈਗਾ, ਇੱਕ ਮੈਰਿਜ ਪੈਲਸ ਬਣਾ ਰਿਹਾ। ਜਦੋਂ ਗਰੀਬ ਕੁੜੀਆਂ ਦੇ ਵਿਆਹ ਹੁੰਦੇ ਨਾ, ਗਲੀਆਂ 'ਚ ਟੈਂਟ ਲਾਉਣੇ ਪੈਂਦੇ ਜਾਂ ਉਹਨਾਂ ਨੂੰ ਕਿਸੇ ਦੇ ਘਰੇ ਜਾ ਕੇ ਵਿਆਹ ਕਰਨੇ ਪੈਂਦੇ, ਵੀ ਉਹਦਾ ਕੋਲ ਵੜਤਾ ਇੱਥੇ ਜਿਹੜੀ ਪੈਲਸ ਬਣਾ ਰਿਹਾ, ਇਹਦੇ ਵਿੱਚ ਸਾਰੀਆਂ ਸਹੂਲਤਾਂ ਹੋਣ।
ਤੇ ਪੈਲਸ ਦਾ ਕੋਈ ਖਰਚਾ ਖੁਰਚਾ ਵੀ ਹੋਊਗਾ ਇਹਦਾ?
ਨਹੀਂ, ਕੋਈ ਖਰਚਾ ਨਹੀਂ, ਗਰੀਬਾਂ ਵਾਸਤੇ ਬਿਲਕੁਲ ਫ੍ਰੀ ਬਾਈ। ਮੈਂ ਤਾਂ ਗਰੀਬਾਂ ਵਾਸਤੇ ਸਗੋਂ ਬਾਈ, ਪਹਿਲਾਂ ਵੀ ਤੁਸੀਂ ਵੀਡੀਓ ਵਗੈਰਾ ਸ਼ਾਇਦ ਦੇਖੀ ਹੋਊਗੀ, ਜਦੋਂ ਕੋਈ ਗਰੀਬ ਕੁੜੀ ਦਾ ਵਿਆਹ ਹੁੰਦਾ ਹੈਗਾ ਤਾਂ ਹਰੇਕ ਨੂੰ 5100 ਰੁਪਇਆ ਉਹਦੇ ਤੌਰ ਤੇ ਦੇ ਕੇ ਆਉਣਾ ਸ਼ਗਨ ਤੌਰ ਤੇ।
ਬਈ ਜੇ ਮੈਂ ਤਾਂ ਇਹ ਸੁਣਿਆ ਕਹਿੰਦੇ ਜਿਹੜੇ ਆਉਂਦੇ ਆ ਸਰਪੰਚ ਉਹ ਨਹੀਂ ਪੂਰੇ ਪਹੁੰਚਣ ਦਿੰਦੇ ਲੋੜਵੰਦਾਂ ਤੱਕ, ਤੇ ਤੁਸੀਂ ਕਹਿੰਦੇ ਹੋ ਆਪਦੇ ਕੋਲੋਂ ਦੇ ਦਿੰਦੇ ਹੋ।
ਚੱਲਦਾ ਬਾਈ ਯਾਰ, ਚੱਲ ਬਾਈ, ਮੈਂ ਇਹ ਚੀਜ਼ ਨੂੰ ਪੁੰਨ ਮੰਨਦਾ ਨਾ, ਜੇ ਤੁਸੀਂ ਅੱਜ ਮੇਰੇ ਕੋਲੇ ਆਏ ਹੋ, ਮੈਨੂੰ ਜਾਣਦੇ ਹੋ, ਤਾਂ ਸਭ ਤੋਂ ਪਹਿਲਾਂ ਮੇਰੀ ਇਹ ਵੀਡੀਓ viral ਹੋਈਆਂ ਸੀ ਉਹ ਸ਼ਗਨ ਸਕੀਮ ਦੇਣ ਵਾਲੀਆਂ, ਵੀ ਮੈਂ ਅੱਜ ਕੁੜੀ ਨੂੰ ਸ਼ਗਨ ਸਕੀਮ ਦੇ ਰਿਹਾ ਜੀ। ਉਹ ਚੀਜ਼ਾਂ ਕਰਕੇ ਮੈਂ ਤਾਂ ਇਹ ਚੀਜ਼ਾਂ ਦਾ ਪੁੰਨ ਮੰਨਦਾ ਹੈਗਾ। ਸਗੋਂ ਜਿਹੜਾ 51,000 ਪੰਜਾਬ ਸਰਕਾਰ ਵੱਲੋਂ ਆਉਂਦਾ ਹੈਗਾ, ਕੋਈ ਸਿੰਗਲ ਘਰ ਵੀ ਨਹੀਂ ਸਾਡੇ ਪਿੰਡ 'ਚ ਵੀ ਜਿਹਨੂੰ ਸ਼ਗਨ ਸਕੀਮ ਨਾ ਮਿਲੀ ਹੋਵੇ। ਹਰ ਕਿਸੇ ਨੂੰ ਬਈ ਦਵਾ ਰਹੇ ਆ ਜੀ। ਘਰੇ ਬੈਠਿਆਂ ਨੂੰ ਇੱਕ ਵੀ ਪੈਸਾ ਖਰਚ ਨਹੀਂ ਹੋਣ ਦਿੰਦੇ।
ਸ਼ਗਨ।
ਕੋਈ ਆ ਕੇ ਕਹਿ ਨਹੀਂ ਸਕਦਾ ਵੀ ਮੇਰੇ 10 ਪੈਸੇ ਫੋਟੋ ਕਾਪੀਆਂ ਤੇ ਵੀ ਲੱਗ ਗਏ ਹੋਣ, ਉਹ ਵੀ ਸਗੋਂ ਮੈਂ ਕਰਵਾਉਣਾ ਸਾਰਾ ਕੁਝ।
ਬਹੁਤ ਸਰਪੰਚ ਤਾਂ ਕਹਿੰਦੇ ਸ਼ਗਨ ਸਕੀਮ ਦਵਾਉਣੀ ਬਹੁਤ ਔਖੀ ਹੈ ਕਹਿੰਦੇ।
ਜਮੀ ਔਖੀ ਨਹੀਂ ਬਾਈ, ਜਦੋਂ ਦਵਾਉਣੀ ਹੋਵੇ। ਕੰਮ ਤਾਂ ਕੋਈ ਔਖਾ ਨਹੀਂ ਹੈਗਾ ਜੇ ਆਪਣੇ 'ਚ ਹਿੰਮਤ ਹੋਵੇ ਕਰਨ ਦੀ। ਕਰਨਾ ਕੀ ਆ, ਬਸ ਫਾਰਮ ਭਰਨੇ ਨੇ, ਪਟਵਾਰੀ ਕੋਲੇ ਜਾਣਾ, ਤਹਿਸੀਲਦਾਰ ਕੋਲੇ ਜਾਣਾ, ਫਾਈਲ ਜਮ੍ਹਾਂ ਕਰਾ ਕੇ ਆਉਣੀ ਆ। ਸਿਰਫ 1 ਘੰਟੇ ਦਾ ਕੰਮ ਹੈਗਾ।
ਬਾਈ ਇੱਕ ਮੈਂ ਪਰਸਨਲ ਵੀ ਤੁਹਾਨੂੰ ਸਵਾਲ ਕਰੂੰਗਾ।
ਹਾਂਜੀ।
ਇਹ ਰਾਜਨੀਤੀ ਦੇ ਵਿੱਚ ਰਹਿੰਦੇ ਆ, ਪਰਿਵਾਰ ਨੂੰ ਬਹੁਤ ਘੱਟ ਟਾਈਮ ਦਿੱਤਾ ਜਾਂਦਾ, ਇਹ ਨਹੀਂ ਪਤਾ ਵੀ ਰਾਤ ਨੂੰ ਕਿਹਨੇ ਦਰਵਾਜ਼ਾ ਖੜਕਾ ਦੇਣਾ ਵੀ ਸਰਪੰਚ ਸਾਹਿਬ ਆਓ ਬਾਹਰ, ਇੱਧਰ ਜਾਣਾ ਇੱਧਰ ਜਾਣਾ, ਫਿਰ ਮੈਨੇਜ ਹੋ ਜਾਂਦਾ ਸਭ ਕੁਝ?
ਹੁੰਦਾ ਬਈ ਹਾਂ। ਹਾਂਜੀ। ਨਹੀਂ ਬਈ, ਉਹ ਤਾਂ ਜਦੋਂ ਸਰਪੰਚ ਬਣ ਗਏ ਫਿਰ ਲੋਕਾਂ ਨਾਲ ਖੜਨਾ ਪੈਂਦਾ ਨਾ, ਫਿਰ ਪਰਿਵਾਰ ਬਾਅਦ ਚ, ਪਹਿਲਾਂ ਪਿੰਡ ਆ।
ਫਿਰ ਘਰੇ ਵੀ ਥੋੜਾ ਜਿਹਾ ਮਾਤਾ ਨਾਲ ਵੀ ਗੁੱਸਾ ਗਿਲਾ ਹੋ ਜਾਂਦਾ, ਉਹ ਮਾਤਾ ਕਹਿੰਦੀ ਹੋਊਗੀ ਪੁੱਤ ਘਰੇ ਬਹਿ, ਕਈ ਵਾਰੀ ਰੋਟੀ ਵੀ ਛੱਡ ਕੇ ਜਾਣਾ ਪੈ ਜਾਂਦਾ।
ਨਹੀਂ ਬਾਈ, ਬਿਲਕੁਲ ਜਾਣਾ ਪੈਂਦਾ। ਕਈ ਵਾਰ ਕੋਈ ਖਾਸ ਰਿਸ਼ਤੇਦਾਰੀ 'ਚ ਪ੍ਰੋਗਰਾਮ ਹੁੰਦਾ ਨਾ, ਉਹ ਵੀ ਛੱਡਣੇ ਪੈਂਦੇ ਹੈਗੇ, ਵੀ ਪਹਿਲਾਂ ਪਿੰਡ ਦਾ।
ਇਹ ਐਜੂਕੇਸ਼ਨ ਵਾਸਤੇ ਜਿਵੇਂ ਹੁਣ ਦੀਆਂ ਸਰਕਾਰਾਂ ਵੀ ਕਹਿ ਰਹੀਆਂ, ਐਜੂਕੇਸ਼ਨ ਵਾਸਤੇ ਤੁਸੀਂ ਕੀ ਕੀਤਾ ਆਪਣੇ ਪਿੰਡ ਦੇ ਵਿੱਚ?
ਬਾਈ ਸਕੂਲ 'ਚ ਕਮਰੇ ਬਣਵਾਏ ਹਨਾ, ਤੇ ਬਾਕੀ ਪਲੱਸ 2 ਸਕੂਲ ਕਰਵਾਉਣ ਵਾਸਤੇ ਮੈਂ ਬਹੁਤ ਜ਼ੋਰ ਲਾਇਆ, ਉਹ ਮੇਰੀ ਸਰਕਾਰਾਂ ਨੇ ਪਿਛਲੀ ਨੇ ਨਹੀਂ ਸੁਣੀ ਤੇ ਐਤਕੀ ਵਾਲੀ ਨੇ ਵੀ ਨਹੀਂ ਸੁਣੀ ਹੈਗੀ। ਹਰਜੋਤ ਸਿੰਘ ਬੈਂਸ ਜੀ ਨੂੰ ਮੈਂ ਰਿਕੁਐਸਟ ਕੀਤੀ ਸੀ, ਚਲੋ ਉਹਨਾਂ ਨੇ ਵੀ ਕੀਤੀ ਗੱਲਬਾਤ ਨਾ, ਪਰ ਕੋਈ ਗੱਲ ਬਣੀ ਨਹੀਂ ਹੈਗੀ।
ਨਾਲ ਨਾਲ ਹਨਾ ਆਪਾਂ ਪਿੰਡ ਦਾ ਗੇੜਾ ਵੀ ਲਾ ਰਹੇ ਆ, ਇਹ ਨਾਲ ਨਾਲ ਕੰਮ ਵੀ ਦਿਖਾ ਰਹੇ ਆ ਕਿਹੜੇ ਕਿਹੜੇ ਕੀਤੇ ਨੇ।
ਹਾਂਜੀ।
ਤੇ ਇਹ ਬਾਈ ਇੱਕ ਗੱਲ ਹੋਰ ਦੱਸੋ, ਇਹ ਜਿਹੜੀ ਮੁੱਛ ਹੈ ਇਹ ਖੜਨ ਦਾ ਕੀ ਕਾਰਨ ਹੈ, ਇਹ ਕਾਹਦੇ ਨਾਲ ਖੜਦੀ ਹੈ?
ਬਾਈ ਜਦੋਂ ਮਨ ਸੱਚਾ ਹੋਵੇ ਨਾ, ਕਿਸੇ ਨਾਲ ਬੇਈਮਾਨੀ ਨਾ ਕੀਤੀ ਹੋਵੇ, ਤਾਂ ਮੁੱਛ ਖੜਦੀ ਹੈਗੀ।
ਬਹੁਤ ਲੋਕ ਤਾਂ ਜਿਵੇਂ ਕਹਿੰਦੇ ਆ ਨਾ ਵੀ ਇਹ ਜੈਲ ਨਾਲ ਨਹੀਂ ਖੜਦੀ, ਇਹ ਫਿਕਸੋ ਨਾਲ ਨਹੀਂ ਖੜਦੀ, ਚੰਗੇ ਕੰਮ ਕਰਨੇ ਪੈਂਦੇ ਆ।
ਹਾਂ, ਚੰਗੇ ਕੰਮ ਕਰਕੇ ਖੜਦੀ ਆ।
ਤੇ ਪਿੰਡ ਦੇ ਵਿੱਚ ਬਾਈ ਬਹੁਤ ਵਿਰੋਧੀ ਵੀ ਹੋਣਗੇ, ਕਿਉਂਕਿ ਜਿਹੜੇ ਬੰਦੇ ਦੀ ਉਸਤਤ ਹੁੰਦੀ ਹੈ ਤਾਂ ਉਹਦੀ ਨਿੰਦਿਆ ਵੀ ਹੁੰਦੀ ਹੈ।
ਵਾਧੂ ਵਾਧੂ ਨੇ ਬਾਈ, ਹੈਗੇ ਆ ਬਾਈ ਨਾ, ਉਹ 'ਚ ਕੋਈ ਸ਼ੱਕ ਨਹੀਂ ਹੈਗਾ ਨਾ।
ਤੇ ਕਈ ਤਾਂ ਚਲੋ ਆਮ ਵਿਰੋਧੀ ਤਾਂ ਹੋ ਗਏ, ਵਿਰੋਧੀ ਹੋ ਗਏ, ਕਈ ਤਾਂ ਜਿਨ੍ਹਾਂ ਦੇ ਕੰਮ ਕਰਵਾਇਆ ਉਹ ਵੀ ਵਿਰੋਧੀ ਹੋਏ ਬੈਠੇ ਹੈਗੇ, ਮੇਰਾ ਇਦਾਂ ਨਹੀਂ ਕਰਵਾਇਆ, ਮੇਰਾ ਇਦਾਂ ਨਹੀਂ ਕਰਵਾਇਆ, ਜਾਂ ਜਿਵੇਂ ਕੋਈ ਗਲੀ ਬਣਾਉਣ ਲੱਗੇ, ਮੇਰੇ ਗੇਟ 'ਚੋਂ ਗਲੀ ਉੱਚੀ ਨਹੀਂ ਕੀਤੀ, ਮੇਰੇ 'ਚੋਂ ਨੀਵੀਂ ਕਰਤੀ, ਆਹ ਚੀਜ਼ਾਂ ਨਹੀਂ ਬਈ।
ਹੂੰ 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 ਹੂੰ
ਜਾਂ ਮੇਰੇ ਗੇਟ 'ਚ ਪੁਲੀ ਨਹੀਂ ਬਣਾ ਕੇ ਗਿਆ। ਹੁਣ ਇਕੱਲੇ ਇਕੱਲੇ ਘਰ ਨੂੰ ਬਈ ਪੁਲੀਆਂ ਕਿੱਥੇ ਬਣਾ ਦਈਏ, ਕੰਮ ਤਾਂ ਸਾਂਝੇ ਹੋ ਜਾਣ ਉਹੀ ਵਾਧੂ ਹੁੰਦੇ ਆ।
ਹੂੰ ਹੂੰ। ਬਹੁਤ ਲੋਕ ਤਾਂ ਕਹਿੰਦੇ ਇਸ ਗੱਲੋਂ ਗੁੱਸੇ ਵੀ ਸਾਡਾ ਪਸ਼ੂਆਂ ਵਾਲਾ ਪੱਕਾ ਨਹੀਂ ਕਰਾਇਆ। ਹੁੰਦੀਆਂ ਏਦਾਂ ਦੀਆਂ ਗੱਲਾਂ।
ਐਂ ਚੱਲ ਹੁਣ ਬਾਈ ਕੱਚੇ ਘਰ ਆਇਆ ਹਨਾ, ਕਈ ਕੋਠੀਆਂ ਪਾਈ ਬੈਠੇ ਹੁੰਦੇ ਹੈਗੇ, ਕਹਿੰਦੇ ਆ ਵੀ ਸਾਡਾ ਜਿਹੜੇ ਪਸ਼ੂ ਵਾਲੇ ਨੇ ਉਹ ਦਿਖਾ ਕੇ ਵੀ ਤੂੰ ਫੋਟੋਆਂ ਖਿਚਾ ਕੇ ਸਾਡਾ ਹੀ ਪੱਕਾ ਕਰਾ ਦੇ।
ਹੂੰ ਹੂੰ ਹੂੰ
ਪਰ ਨਹੀਂ ਬਾਈ, ਜੇ ਆਪਾਂ ਹਨਾ ਇੱਕ ਬੰਦੇ ਦਾ ਪੱਖ ਪੂਰਾਂਗੇ ਤਾਂ ਫਿਰ ਸਾਰਾ ਪਿੰਡ ਹੀ ਆਪਣੇ ਬਾਹਰ ਜਾ ਕੇ ਖੜ ਜੂਗਾ ਵੀ ਯਾਰ ਤੂੰ ਉਹਦਾ ਕਰਾਤਾ, ਸਾਡਾ ਕਿਉਂ ਨਹੀਂ ਕਰਾਉਂਦਾ ਹੈਗਾ।
ਹੂੰ ਹੂੰ ਜੀ।
ਹੁਣ ਆਹ ਕਣਕ ਵੰਡਣ ਪਿੱਛੇ ਰੌਲਾ ਪਿਆ ਹਨਾ ਪਿੱਛੇ ਜੀ, ਤੇ ਜਿਹੜੇ ਬੰਦੇ ਹਨਾ ਬਾਈ ਵਧੀਆ ਸਰਦੇ ਵਰਦੇ ਆ, ਉਹ ਵੀ ਕਣਕ ਲੈਣ ਖੜੇ।
ਹੂੰ ਹੂੰ
ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਯਾਰ ਤੁਸੀਂ ਬਾਅਦ ਚ ਲੈ ਲਓ ਵੀਰ ਬਣ ਕੇ, ਪਹਿਲਾਂ ਜਿਹੜੇ ਲੋੜਵੰਦ ਨੇ ਇਹਨਾਂ ਨੂੰ ਲੈ ਲੈਣ ਦਿਓ।
ਹੂੰ ਹੂੰ ਹੂੰ
ਫਿਰ ਉਹੀ ਗੱਲ ਬਈ, ਚਲੋ ਵਿਰੋਧ ਤਾਂ ਪਈ ਜਾਂਦਾ, ਇਹੀ ਨਿੱਕੇ ਨਿੱਕੇ ਗੱਲਾਂ ਤੇ ਵਿਰੋਧ ਪੈ ਜਾਂਦਾ।
ਜੀ। ਤੇ ਬਈ ਔਰ ਜਿਵੇਂ ਆਪਾਂ ਹੋਰ ਵੀ ਅੱਗੇ ਜਾ ਰਹੇ ਹਾਂ, ਇੱਧਰ ਇਹ ਫਿਰਨੀ ਤੇ ਕਿਹੜੇ ਕਿਹੜੇ ਕੰਮ ਕੀਤੇ ਜਿਹੜੇ ਆਪਾਂ ਨੂੰ ਕਰਨ ਨੂੰ ਵੇਖਣ ਨੂੰ ਮਿਲ ਸਕਦੇ ਆ ਸਰ?
ਫਿਰਨੀ ਤੇ ਬਾਈ ਜਿਵੇਂ ਬੱਸ ਸਟੈਂਡ ਬਣ ਗਿਆ ਹਨਾ,
ਇਹ ਤੁਹਾਡੇ ਸਮੇਂ 'ਚ ਬਣਿਆ, ਤੁਹਾਡੇ ਰਾਜ 'ਚ ਗੱਲ ਕਰ ਲਈ।
ਹਾਂਜੀ ਆਪਾਂ ਬਣਾਇਆ, ਹਾਂਜੀ ਹਾਂ।
ਹੂੰ ਜੀ।
ਤੇ ਜਿਵੇਂ ਗੇਟ ਬਣ ਗਿਆ ਨਾ ਜੀ ਸ਼ਹੀਦ ਕਰਨੈਲ ਸਿੰਘ ਦੀ ਯਾਦ 'ਚ, ਮੈਰਿਜ ਪੈਲਸ ਦਾ ਕੰਮ ਚੱਲ ਰਿਹਾ।
ਹੂੰ ਹੂੰ ਹੂੰ
ਤੇ ਜਿਹੜੀ ਫਿਰਨੀ ਤੇ ਜਾ ਰਿਹਾ, ਇਹ ਫਿਰਨੀ ਵੀ ਜੀ ਪਰਮਾਤਮਾ ਦੀ ਕਿਰਪਾ ਨਾਲ ਆਪਣੀ ਸਰਪੰਚੀ 'ਚ ਬਣੀ ਹੈ ਜੀ।
ਹੂੰ। ਉਹ ਮੇਰੇ ਹਿਸਾਬ ਨਾਲ ਇਹ ਗੇਟ ਹੈ ਉਹ।
ਹਾਂਜੀ, ਇਹ ਗੇਟ ਹੈ ਜੀ। ਇਸ
ਤਾਂ ਮੈਂ ਆਪਣੇ ਸਹਿਯੋਗੀ ਨੂੰ ਬੇਨਤੀ ਕਰੂੰਗਾ ਇਹ ਗੇਟ ਜ਼ਰੂਰ ਦਿਖਾ ਦਿਓ ਜੇ। ਐਦਾਂ ਦੇ ਸਰਪੰਚਾਂ ਦੀਆਂ ਅਸੀਂ ਤੁਹਾਡੇ ਨਾਲ ਵੀਡੀਓ ਤਾਂ ਸ਼ੇਅਰ ਕਰਦੇ ਹਾਂ ਵੀ ਹੋਰਾਂ ਵੀ ਸਰਪੰਚਾਂ ਨੂੰ ਇਦਾਂ ਦੇ ਕੰਮ ਕਰਨੇ ਚਾਹੀਦੇ ਆ। ਬਈ ਪਿੰਡ ਦੇ ਵਿੱਚ ਸਹਿਚਾਰ ਕਿੰਨਾ ਕੁ ਫਿਰ? ਕਿਉਂਕਿ ਬਹੁਤ ਲੋਕ ਗਿਣਤੀ ਦੇ ਵਿੱਚ ਗੱਲ ਕਰੀਏ ਤਾਂ 100% ਦੇ ਵਿੱਚੋਂ ਜੇ ਕੋਈ ਚੰਗਾ ਕੰਮ ਕਰਦਾ 60% ਵੈਰੀ ਬਣ ਜਾਂਦੇ ਆ, ਤੁਹਾਡੇ ਕਿੰਨੇ ਕੁ?
ਹੈਗਾ ਬਈ 20% ਨੇ, 60% ਤਾਂ ਨਹੀਂ ਕਹਿ ਸਕਦੇ ਹੈਗੇ।
ਹੂੰ
ਦੇਖੋ ਪਹਿਲੀ ਗੱਲ ਤਾਂ ਬਾਈ ਮੈਂ ਕਿਸੇ ਨੂੰ ਨਾ ਹੀ ਤਾਂ ਫੜਾਉਣ ਤੇ ਛਡਾਉਣ ਵਾਲਾ ਕੰਮ ਕੀਤਾ ਹੈਗਾ, ਨਾ ਹੀ ਕੋਈ ਹੋਰ ਟੌਟਗਿਰੀ ਕੀਤੀ ਆ, ਨਾ ਹੀ ਹੋਰਾਂ ਵਾਂਗੂ ਮੈਂ ਲੋਕਾਂ ਨੂੰ ਲੜਾਇਆ ਹਨਾ, ਵੀ ਪੰਪ ਦੇ ਕੇ ਪਹਿਲਾਂ ਲੋਕਾਂ ਨੂੰ ਲੜਾਓ, ਬਾਅਦ ਚ ਥਾਣਿਆਂ 'ਚ ਵੀ ਰੁਪਈਏ ਖਾਓ, ਫਿਰ ਵਕੀਲਾਂ ਤੋਂ ਵੀ ਰੁਪਈਏ ਖਾਓ ਹਨਾ।
ਹੂੰ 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 ਹੂੰ
ਆਪਾਂ ਨੂੰ ਨੋਰਮਲੀ ਪਤਾ ਵੀ ਆਪਾਂ ਕਿਸੇ ਪੁਲਿਸ ਵਾਲੇ ਨੂੰ ਲੱਖ ਰੁਪਇਆ ਦਵਾਵਾਂਗੇ ਤਾਂ ਆਪਾਂ ਨੂੰ ਉਹ 20-30 ਹਜ਼ਾਰ ਊਂ ਹੀ ਵਾਪਸ ਕਰ ਦੂਗਾ।
ਹੂੰ ਹੂੰ ਹੂੰ
ਕਿਸੇ ਵਕੀਲ ਨੂੰ 50,000 ਦਵਾ ਆਵਾਂਗੇ, ਆਪਾਂ ਨੂੰ ਖੁਸ਼ ਹੋ ਕੇ 10% ਵਾਪਸ ਕਰ ਦੂਗਾ।
ਹੂੰ
ਉਹ ਚੀਜ਼ਾਂ ਬਾਈ ਆਪਣੇ ਖੂਨ 'ਚ ਨਹੀਂ ਹੈਗੀਆਂ ਨਾ, ਤਾਂ ਕਰਕੇ ਲੋਕ ਵੈਰੀ ਵੀ ਨਹੀਂ ਹੈਗੇ।
ਹੂੰ ਹੂੰ
ਜੇ ਕਿਸੇ ਨੂੰ ਕੋਈ ਗਲਤ ਲੱਗਦਾ ਵੀ ਆਪਣੇ ਬਾਰੇ ਤਾਂ ਹੌਲੀ ਹੌਲੀ ਕਲੀਅਰ ਹੋ ਜਾਂਦਾ ਵੀ ਯਾਰ ਇੱਥੇ ਨਹੀਂ ਆਪਾਂ ਗਲਤ ਸੀ, ਜੱਗੀ ਠੀਕ ਸੀ।
ਹੂੰ ਹੂੰ। ਬਈ ਕਿਹੜੀਆਂ ਉਹ ਚੋਰ ਮੋਰੀਆਂ ਜਿੱਥੋਂ ਸਰਪੰਚ ਪੈਸਾ ਖਾਂਦੇ ਆ?
ਸਰਪੰਚ ਪੈਸਾ ਬਈ ਜਿੱਥੋਂ ਮਰਜ਼ੀ ਖਾਈ ਜਾਣ, ਗ੍ਰਾਂਟਾਂ ਆਉਂਦੀਆਂ ਨੇ ਉੱਥੋਂ ਖਾਈ ਜਾਂਦੇ ਆ ਹਨਾ।
ਹੂੰ ਹੂੰ। ਕਿਹੜੀ ਚੋਰ ਮੋਰੀ ਹੈ ਜਿੱਥੋਂ ਆਪਾਂ ਫੜ ਸਕਦੇ ਆ ਵੀ ਇੱਥੋਂ ਆਪਾਂ ਨੂੰ ਫੜ ਸਕਦੇ ਆ ਕਾਰਨ?
ਆਪਾਂ RTI ਪਾ ਕੇ ਫੜ ਸਕਦੇ ਹਾਂ, ਨਰੇਗਾ ਦਾ ਆਪਾਂ ਆਨਲਾਈਨ ਚੈੱਕ ਕਰ ਸਕਦੇ ਹਾਂਗੇ।
ਹੂੰ ਹੂੰ
ਵੈਸੇ ਫੜੇ ਫੜੇ ਸਰਪੰਚ ਜਾਂਦੇ ਨਹੀਂ ਹੈਗੇ, ਤੇਜ਼ ਹੁੰਦੇ ਨੇ, ਕਿਉਂਕਿ ਇਕੱਲਾ ਸਰਪੰਚ ਨਹੀਂ ਖਾਂਦਾ, ਰਲ ਮਿਲ ਕੇ ਸਾਰੇ ਹੀ ਖਾਂਦੇ ਆ।
ਹੂੰ। ਠੀਕ। ਹੂੰ। ਬਈ ਇਹ ਫਿਰ ਜਿਵੇਂ ਤੁਸੀਂ ਕਹਿੰਦੇ ਹੋ ਰਲ ਮਿਲ ਕੇ ਸਾਰੇ ਖਾਂਦੇ ਆ, ਜਦੋਂ ਫਿਰ ਕਹਿੰਦੇ ਫੜਿਆ ਇੱਕ ਜਾਂਦਾ ਫਿਰ ਸਾਰੇ ਫੜੇ ਜਾਂਦੇ ਆ ਨਾ।
ਹਾਂ ਹਾਂ ਬਾਈ, ਸਾਰੇ ਨਹੀਂ ਫੜੇ ਜਾਂਦੇ, ਫਿਰ ਇਕੱਲੇ ਸਰਪੰਚ ਤੇ ਆ ਜਾਂਦਾ ਕੰਮ, ਫਿਰ ਸਰਪੰਚ ਦੋਸ਼ੀ ਬਣ ਜਾਂਦਾ।
ਹੂੰ। ਅੱਛਾ, ਫਿਰ ਇਕੱਲਾ ਸਰਪੰਚ ਤੇ ਆ ਜਾਂਦਾ। ਉਹ ਜਿਵੇਂ ਇੱਕ ਪੰਜਾਬੀ ਦੀ ਧਾਰਨਾ, ਇਹਨੂੰ ਗਲਤ ਪਾਸੇ ਨਾ ਲੈ ਜਾਓ ਜੇ, ਲੁੱਚੀ ਘੁੱਗੀ ਕਾਂ ਬਦਨਾਮ ਹਨਾ, ਉਹ ਗੱਲ ਹੋ ਜਾਂਦੀ ਹੈ ਫਿਰ।
ਸਰਪੰਚ ਪੱਲੇ ਤਾਂ ਮੇਰੇ ਖਿਆਲ ਥੋੜਾ ਮੋਟੀ ਰਹਿ ਜਾਂਦਾ ਹੋਊਗਾ, ਬਾਕੀ ਤਾਂ ਹੋਰ ਬਹੁਤ ਅਫਸਰ ਬੈਠੇ ਆ, ਉਹ ਖਾ ਜਾਂਦੇ ਆ।
ਹੂੰ ਹੂੰ। ਇਹ ਵਕੀਲਾਂ ਵਕੂਲਾਂ ਤੋਂ ਵੀ ਲੈ ਜਾਂਦੇ ਆ ਬਈ।
ਹਾਂ ਬਾਈ ਇੱਕ ਗੱਲ ਆ ਹਨਾ, ਜੇ ਆਪਾਂ ਸੱਚੇ ਹੋਵਾਂਗੇ ਨਾ, ਆਪਾਂ ਆਪਣੇ ਪਿੰਡ 'ਚ 10 ਲੱਖ ਰੁਪਈਆ ਆ ਗਿਆ, ਮੈਂ ਦਸੇ ਦਾ 10 ਲੱਖ ਰੁਪਈਆ ਲਾਤਾ, ਤਾਂ ਕਿਸੇ ਸਰਪੰਚ ਦੀ ਹਿੰਮਤ, ਕਿਸੇ ਵੀ ਅਫਸਰ ਦੀ ਹਿੰਮਤ ਨਹੀਂ ਵੀ ਮੇਰੇ ਕਾਗਜ਼ਾਂ ਤੇ ਸਾਈਨ ਨਾ ਕਰੇ ਜਦੋਂ ਫਾਈਲਾਂ ਵਗੈਰਾ ਚੜਾਉਣੀਆਂ ਨੇ ਨਾ।
ਹੂੰ ਹੂੰ
ਤੇ ਆਹ ਪੈਲਸ ਬਣਾਈ ਆ ਬਈ ਆਪਾਂ, ਇਹਦਾ ਕੰਮ ਚੱਲ ਰਿਹਾ। ਹਾਂ ਵੇਖ ਲਓ, ਆਹ ਹਾਲ ਬਣ ਗਿਆ, ਉਧਰ ਸ਼ੈੱਡ ਬਣ ਗਿਆ, ਬਾਥਰੂਮ ਵਗੈਰਾ ਬਣ ਗਏ, ਹੁਣ ਫਰਸ਼ ਲਾ ਕੇ ਕੰਧਾਂ ਕੱਢਣੀਆਂ ਨੇ ਬਸ।
ਹੂੰ, ਠੀਕ ਹੈ। ਪਹਿਲਾਂ ਇੱਥੇ ਕੀ ਸੀ ਬਾਈ?
ਇੱਥੇ ਪਹਿਲਾਂ ਜਿਵੇਂ ਪਿੰਡਾਂ 'ਚ ਬਈ ਉਹ ਸਾਂਝੀਆਂ ਲੈਟਰਿੰਗਾਂ ਜਿਹੀਆਂ ਬਣੀਆਂ ਹੁੰਦੀਆਂ ਨੇ, ਉਹ ਸੀ।
ਹੂੰ, ਠੀਕ ਹੈ ਬਾਈ।
ਤੇ ਜਿਵੇਂ ਕੱਚੇ ਘਰ ਆ ਗਿਆ, ਕੱਚਾ ਘਰ ਪਵਾਇਆ ਹੈਗਾ।
ਇੱਧਰ, ਠੀਕ ਹੈ।
ਆਹ ਮਾਤਾ ਦਾ ਬਈ, ਤੁਹਾਨੂੰ ਇਹ ਮਾਤਾ ਬਾਰੇ ਗੱਲ ਦੱਸਾਂ ਬਈ ਇੱਕ। ਮੈਂ ਪੂਰੀ ਮਿਹਨਤ ਨਾਲ ਘਰ ਪਵਾਇਆ ਤਨੋਂ ਮਨੋਂ ਹਨਾ, ਬਜ਼ੁਰਗਾਂ ਵਿਚਾਰੀ ਘਰ ਵਾਲੀ ਦੀ ਮੌਤ ਹੋਈ ਹੋਏਗੀ, ਹੌਲੀ ਕਰ ਲੈ ਗੱਡੀ ਬਈ। ਤੇ ਜਦੋਂ ਘਰ ਪਵਾਇਆ 1.5 ਲੱਖ ਰੁਪਈਆ ਆਉਂਦਾ ਸਰਕਾਰ ਵੱਲੋਂ, ਇੱਕ 20 ਮਾਤਾ ਦਾ ਆ ਗਿਆ ਤੇ ਬਾਕੀ 30,000 ਦੀ ਕਿਸ਼ਤ ਵਾਲੇ ਬਾਅਦ ਚ ਆਉਣੀ ਸੀ। ਘਰ ਅੜ ਗਿਆ ਕਿਉਂਕਿ ਮਹਿੰਗਾਈ ਆ ਹਨਾ। ਇਹ ਇੱਕ ਵੀ ਉਦੋਂ ਦਾ ਆਉਂਦਾ ਹੈਗਾ ਜਦੋਂ 11-12 ਰੁਪਏ ਬਰੇਤੀ ਸੀ, ਅੱਜ ਤਾਂ 40 ਰੁਪਏ ਹੈਗੀ, ਜਾਂ ਸੀਮਿੰਟ ਦੀ ਬੋਰੀ 150 ਦੀ ਸੀ, ਉਦੋਂ ਦੀ ਇੱਕ ਵੀ ਆਉਂਦਾ ਹੈਗਾ। ਤੇ ਫਿਰ ਮੈਂ ਸਾਡੇ ਪਿੰਡ ਦਾ ਇੱਕ, ਸਾਡੇ ਪਿੰਡ ਜ਼ਮੀਨ ਲੈਤੀ ਆ ਜੀਰਕਪੁਰ ਤੋਂ ਨੇ ਸਰਦਾਰ ਸਰਜੀਤ ਸਿੰਘ ਜੀ, ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਐਂ ਕਰਕੇ ਜੀ ਕੱਚਾ ਘਰ ਪੱਕਾ ਕਰਾਉਣਾ, ਤੁਸੀਂ ਮਦਦ ਕਰੋ ਵੀ ਮਾਤਾ ਨੂੰ ਸਮਾਨ ਚੁਕਾ ਦਿਓ, ਪੈਸੇ ਦੀ ਲੋੜ ਨਹੀਂ ਹੈਗੀ। ਤੇ ਉਹਨਾਂ ਨੇ ਮਾਤਾ ਨੂੰ ਸਮਾਨ ਚੁਕਾਤਾ, 50,000 ਰੁਪਏ ਦਾ ਉਹਨੇ ਸਮਾਨ ਚੁਕਾਤਾ, 1,70,000 ਚ ਕੰਮ ਕੰਪਲੀਟ ਕਰਤਾ ਤੇ ਬਾਕੀ 30,000 ਮਾਤਾ ਦੇ ਖਾਤੇ 'ਚ ਆ ਗਿਆ। ਚਲੋ ਮਖਾ ਮਾਤਾ ਹੁਣ ਕੰਧਾਂ ਕੁੰਧਾਂ ਕੱਢ ਲਿਓ। ਤੇ ਸਾਡਾ ਮੇਰਾ ਵਿਰੋਧੀ ਆਇਆ, ਆ ਕੇ ਦੇਖ ਕੇ ਜੇ ਕਹਿੰਦਾ ਮਾਤਾ ਰੁਪਈਆ 3 ਲੱਖ ਆ ਗਿਆ, ਘਰ ਦੀ ਹਾਲੇ ਗੱਲ ਬਣੀ ਨਹੀਂ ਹੈਗੀ, ਕੰਧਾਂ ਕੁੰਧਾਂ ਵੀ ਨਹੀਂ ਕੱਢੀਆਂ। ਕਹਿੰਦੀ ਨਾ ਪੁੱਤ ਡੇਢ ਹੀ ਆਇਆ ਹੈਗਾ, ਡੇਢ ਚੋਂ 30 ਮੇਰੇ ਲਵੇ ਹੈਗਾ, 50,000 ਦਾ ਉਹਨੇ ਸਮਾਨ ਕਿਸੇ ਪਾਸੇ ਹੋਰ ਚੁਕਾਇਆ ਹੈਗਾ। ਨਹੀਂ ਕਹਿੰਦਾ 3 ਲੱਖ ਆਇਆ, ਤੂੰ ਪਤਾ ਤਾਂ ਕਰ। ਜਿਉਂ ਲੱਗੀ ਲਗਾਈ ਮਾਤਾ ਨੇ ਮੇਰੇ ਮਗਰ। ਪਹਿਲਾਂ ਮੈਨੂੰ ਪੁੱਛਿਆ, ਮੈਂ ਕਿਹਾ ਮਾਤਾ 1.5 ਲੱਖ ਹੀ ਆਇਆ ਸੀ, ਉਹ ਤੇਰੇ ਕੋਲੇ ਸਾਰਾ ਕੁਛ ਹਿਸਾਬ ਕਿਤਾਬ ਤੇਰਾ ਲਿਖਿਆ ਹੋਇਆ ਹੈਗਾ। ਤੇ ਨਾ ਉਹ ਮੰਨੀ, ਅਰਜੀ ਪਾਈ। ਅਰਜੀ ਪਾ ਕੇ ਜਦੋਂ ਅਫਸਰਾਂ ਨੇ ਆਖਿਆ ਵੀ ਡੇਢ ਹੀ ਆਉਂਦਾ ਜੀ, ਸਾਰੇ ਭਾਰਤ 'ਚ 1.5 ਲੱਖ ਆਉਂਦਾ ਹੈਗਾ, ਵੀ ਤੁਹਾਨੂੰ 3 ਲੱਖ ਕਿਵੇਂ ਆ ਜਾਊਗਾ? ਕਹਿੰਦੀ ਨਹੀਂ ਭਾਈ। ਚਲੋ ਉਹਨੂੰ ਕਿਹੜਾ ਥੋੜਾ ਯਕੀਨ ਆ ਗਿਆ ਵੀ ਨਹੀਂ ਸਰਪੰਚ ਤਾਂ ਠੀਕ ਆ, ਵੀ ਬੰਦਾ ਉਹੀ ਉਂਗਲ ਲਾ ਗਿਆ। ਤੇ ਉਹ ਜਾ ਕੇ ਦੁਬਾਰਾ ਉਹ ਬੰਦੇ ਦੇ ਗਲ ਪੈ ਗਈ, ਕਹਿੰਦੀ ਤੂੰ ਮੈਨੂੰ ਉਹੀ ਭੜਕਾਈ ਜਾਂਦਾ ਹੈਗਾ ਵੀ ਰੁਪਈਆ ਤਾਂ 1.5 ਲੱਖ ਹੀ ਆਇਆ, ਮੈਨੂੰ ਅਫਸਰਾਂ ਨੇ ਦੱਸਿਆ। ਕਹਿੰਦਾ ਕਿੱਥੇ ਫਿਰਦੀਆਂ ਭੋਲੀਏ, ਜਿਹੜਾ ਸਰਪੰਚ ਆ ਅਫਸਰਾਂ ਦੇ ਨਾਲ ਮਿਲ ਕੇ ਖਾਦੇ ਨੇ, ਅਫਸਰ ਉਹਦਾ ਕਿਉਂ ਮਾੜਾ ਕਰਨਗੇ? ਤੇ ਉਹ ਚੱਕੀ ਚਕਾਈ ਫੇਰ ਭਾਗੀ ਬਾਈ, ਐਂ ਚੱਲੀ ਜਾਂਦਾ, ਜਾਣੀ ਕਿ ਮੈਂ ਉਹਨੂੰ ਸਫਾਈ ਨਹੀਂ ਦੇ ਸਕਿਆ ਵੀ 1.5 ਲੱਖ ਹੀ ਆਇਆ ਸੀ।
ਆ ਬਈ ਮੈਂ
ਇਹ ਸੀਚੇਵਾਲ ਮਾਡਲ ਟੋਬਾ ਬਣਾਇਆ ਬਾਈ।
ਇਹ ਸੀਚੇਵਾਲ ਮਾਡਲ ਟੋਬਾ ਲੱਗਦਾ ਨਹੀਂ ਬਈ ਕਿਤੇ, ਬਸ ਰੂੜੀਆਂ
ਬਾਈ ਉਹੀ ਹੈ ਨਾ, ਹੁਣ ਆਪਾਂ ਇੱਥੇ ਪੂਰਾ ਘੈਂਟ ਬਣਾਤਾ ਸੀ, ਚੱਕ ਕੇ ਸਾਰਾ ਸਾਫ਼ ਕਰਤਾ ਵੀ ਇੰਟਰਲੋਕ ਪਾਉਣੀ ਹੈਗੀ ਤੇ ਰੂੜੀ ਰੂੜੀ ਕੁੱਟ ਕੇ ਵੀ ਇੰਟਰਲੋਕ ਪਾ ਦਾਂਗੇ ਵਧੀਆ।
ਠੀਕ ਹੈ ਬਾਈ।
ਉਹ ਜਿਹੜੇ ਵਿਰੋਧੀ ਹੁੰਦੇ ਨੇ, ਤੁਸੀਂ ਇੱਥੇ ਰੂੜੀਆਂ ਲਾ ਲਓ, ਇੰਟਰਲੋਕ ਤੋਂ ਕੀ ਕਰਨਾਗਾ, ਇੱਥੇ ਤੁਹਾਡੇ ਅੱਗੇ ਮੰਡੀਰ ਬੈਠਿਆ ਕਰੂਗੀ, ਲੋਕ ਗੇੜੇ ਦੇਣਗੇ, ਚੱਕ ਚਕਾ ਕੇ ਰੂੜੀਆਂ ਲਾਤੀਆਂ। ਹੁਣ ਲੜੀ ਕਿਹਦੇ ਨਾਲ ਜਾਈਏ ਬਈ? ਜੇ ਲੜਦੇ ਆ ਨਾ ਫਿਰ ਸਾਰਾ ਟਾਈਮ ਉਹ 'ਚ ਖਰਾਬ ਹੋ ਜਾਊਗਾ।
ਜੀ। ਤੇ ਆਹ ਬਾਈ ਜਿਹੜਾ ਟੈਟੂ ਆ, ਆਹ ਬਣਾਇਆ ਮਹਾਰਾਜਾ ਰਣਜੀਤ ਸਿੰਘ ਜੀ ਦਾ।
ਹਾਂਜੀ ਬਾਈ।
ਇਹ ਬਾਈ ਕਿੱਥੋਂ ਆਇਆ ਵੀ ਇਹ ਬਣਾਈਏ?
ਮੈਨੂੰ ਇਹਨਾਂ ਦਾ ਰਾਜ ਵਧੀਆ ਲੱਗਦਾ ਬਾਈ ਹਨਾ, ਵੀ ਸਭ ਨੂੰ ਇੱਕ ਅੱਖ ਨਾਲ ਦੇਖਦੇ ਸੀ ਨਾ, ਤੇਰਾ ਤੇਰੇ ਤੋਲਦੇ ਜਿਵੇਂ ਕਹਿ ਦਈਏ, ਵੀ ਵਧੀਆ ਕੰਮ ਹੋਇਆ ਸੀ, ਮੈਨੂੰ ਵਧੀਆ ਲੱਗਿਆ ਤਾਂ ਬਣਾ ਲਿਆ ਬਾਈ।
ਅੱਛਾ, ਚਾਹੁੰਦੇ ਹੋ ਇਦਾਂ ਦਾ ਰਾਜ ਆਉਣਾ ਚਾਹੀਦਾ?
ਹਾਂਜੀ ਬਿਲਕੁਲ ਚਾਹੁੰਦੇ ਆ ਬਾਈ।
ਤੇ ਬਾਈ ਜੇ ਹੁਣ ਵਾਲੀ ਸਰਕਾਰ ਦੀ ਗੱਲ ਕਰੀਏ, ਤਾਂ ਹੁਣ ਵਾਲੀ ਸਰਕਾਰ ਕਿੰਨੀ ਕੁ ਮਦਦ ਕਰ ਰਹੀ ਆ? ਕਿਉਂਕਿ ਉਹ ਕਹਿੰਦੇ ਸਾਨੂੰ ਬੰਦੇ ਕਰਨ ਵਾਲੇ ਚਾਹੀਦੇ ਆ, ਅਸੀਂ ਉਹਨਾਂ ਨੂੰ ਗ੍ਰਾਂਟਾਂ ਵੀ ਦੇ ਰਹੇ ਆ, ਅਸੀਂ ਕੰਮ ਵੀ ਦੇ ਰਹੇ ਆ, ਆਹ ਕਰੋ ਉਹ ਕਰੋ।
ਬਈ ਯਾਰ ਕਮਾਲ ਆ। ਮੇਰਾ ਤਾਂ ਨਰੇਗਾ ਤੋਂ ਕੰਮ ਨਹੀਂ ਹੋਣ ਦਿੱਤਾ ਹੈਗਾ। ਮੈਂ ਨਰੇਗਾ ਤੋਂ ਕੰਮ ਕਰਵਾਇਆ ਜ਼ਿਆਦਾਤਰ, ਜਿਹੜੇ ਵੀ ਤੁਸੀਂ ਕੰਮ ਵੇਖ ਰਹੇ ਹੋ, ਜਿਵੇਂ ਗਲੀਆਂ ਨਾਲੀਆਂ ਹੋ ਗਿਆ, ਗਰਾਊਂਡ ਹੋ ਗਿਆ ਨਾ। ਤੇ ਮੈਂ ਤਾਂ ਕਈ ਵਾਰ ਜਾਇਆ, ਮੈਂ ਅੱਕ ਕੇ ਜਾਣੋਂ ਹੀ ਹਟ ਗਿਆ ਵੀ ਨਰੇਗਾ ਤੋਂ ਕੰਮ ਪਾਸ ਕਰਾ ਦਿਓ ਜੀ, ਹਾਲੇ ਨਹੀਂ ਹੁੰਦੇ, ਅਗਲੇ ਮਹੀਨੇ ਆ ਜਾਓ, ਅਗਲੇ ਮਹੀਨੇ ਆਇਆ ਕਰਕੇ ਸਾਰ ਦਿੰਦੇ ਆ। ਖੈਰ ਕਰਦੀ ਹੋਊ ਸਰਕਾਰ, ਹੋਰ ਕਿਤੇ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਸਾਡੇ ਹਲਕੇ 'ਚ ਨਹੀਂ ਹੋਈ ਬਈ।
ਫੇਰ ਬਾਈ ਜਿੰਨੇ ਵੀ ਕੰਮ ਕਰਵਾਏ ਆ ਤੁਸੀਂ, ਇਹ ਫਿਰ ਕੰਮ ਕਿਵੇਂ ਕਰਵਾਉਂਦੇ ਹੋ?
ਇਹ ਪਹਿਲਾਂ ਦੀ ਹੋਏ ਹੋਇਆ ਬਈ ਜ਼ਿਆਦਾਤਰ।
ਹੂੰ
ਜਿਵੇਂ ਆਹ ਪੈਲਸ ਦਾ ਕੰਮ ਚੱਲ ਰਿਹਾ, ਇਹ ਪਹਿਲਾਂ ਦਾ ਪਾਸ ਹੋਇਆ, ਗੇਟ ਦਾ ਕੰਮ ਚੱਲ ਰਿਹਾ, ਇਹ ਸੈਂਟਰ ਦਾ ਗਾ, ਆਹ ਸੜਕਾਂ ਇਹ ਸੈਂਟਰ ਦੀਆਂ ਆ ਗਈਆਂ ਤੇ 40% ਪੰਜਾਬ ਸਰਕਾਰ ਦਾ ਆਉਂਦਾ, ਉਹ ਪਹਿਲਾਂ ਨਹੀਂ ਸਰਕਾਰ ਦਾ ਹੈਗਾ।
ਹੂੰ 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 ਹੂੰ। ਹੁਣ ਹੂੰ ਹੁਣ ਅੱਗੇ ਨੂੰ ਸੋਚਿਆ ਵੀ ਅੱਗੇ ਫੇਰ ਸਰਪੰਚੀ ਦੇ ਇਲੈਕਸ਼ਨ ਆ ਰਹੇ ਆ?
ਜਿਵੇਂ ਗਰਾਊਂਡ ਆ ਉਹ ਨਰੇਗਾ 'ਚੋਂ ਆ ਗਿਆ। ਨਾ ਬਈ ਨਾ ਨਾ,
ਕਿਉਂ ਹੁਣ ਕਿਉਂ ਨਹੀਂ ਆਉਣਾ ਬਾਈ?
ਔਖਾ ਕੰਮ ਬਈ।
ਕਿਉਂ ਔਖਾ ਕੀ ਹੈ ਬਾਈ?
ਔਖਾ ਤਾਂ ਬਈ ਇੱਕ ਤਾਂ ਸਾਰੇ ਲੋਕਾਂ ਨੂੰ ਖੁਸ਼ ਨਹੀਂ ਕਰ ਸਕਦੇ ਨਾ, ਦੂਜਾ ਜਦੋਂ ਆਪਾਂ ਕੰਮ ਨਾ ਕਰਵਾ ਸਕੀਏ, ਕਿਉਂਕਿ ਸਰਕਾਰ ਮੇਰਾ ਸਾਥ ਨਹੀਂ ਦਿੰਦੀ ਹੈ ਨਾ, ਜੇ ਮੈਂ ਕੋਈ ਕੰਮ ਲੈ ਕੇ ਜਾਵਾਂ ਤਾਂ ਸਿੱਧੇ ਸ਼ਬਦਾਂ 'ਚ ਵੀ ਜਵਾਬ ਹੀ ਹੁੰਦਾ ਹੈਗਾ।
ਹੂੰ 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 ਹੂੰ। ਕਿਉਂ ਬਈ ਸਾਥ ਕਿਉਂ ਨਹੀਂ ਦਿੰਦੇ, ਕਾਰਨ ਕੀ ਹੈ?
ਇਹ ਕਾਰਨ ਤਾਂ ਬਈ ਅਸੀਂ 2014 ਤੋਂ ਆਮ ਪਾਰਟੀ ਨਾਲ ਚੱਲੇ ਹੋਏ ਆ ਨਾ, ਭਗਵੰਤ ਮਾਨ ਨਾਲ ਚੱਲੇ ਹੋਏ ਆ।
ਹੂੰ
ਜਿਹੜੇ ਬੰਦੇ 2014 'ਚ ਨਾ ਸਾਡੇ ਤੇ ਕਹਿੰਦੇ ਹੁੰਦੇ ਪਰਚੇ ਪਵਾਵਾਂਗੇ, ਐਂ ਕਰਾਂਗੇ, ਅਕਾਲੀ ਦਲ ਦੇ ਪ੍ਰਧਾਨ ਜਾਂ ਹੋਰ ਹੁੰਦੇ ਇਹਨਾਂ ਦੇ ਨਾ, ਤੇ ਉਹ ਹੁਣ 2024 'ਚ ਹੀ ਫੇਰ ਆ ਗਏ।
ਹੂੰ ਹੂੰ ਹੂੰ
ਉਹ ਹੁਣ ਆਮ ਪਾਰਟੀ 'ਚ ਰਲ ਕੇ ਫੇਰ ਕਹਿੰਦੇ ਤੁਹਾਡੇ ਤੇ ਪਰਚੇ ਪਵਾ ਦਾਂਗੇ। ਕਹਿੰਦਾ ਮੈਂ ਕਾਹਨੂੰ ਉਲਝਣਾ ਯਾਰ, ਛੱਡੋ ਹੁਣ ਆਪਦੇ ਕੰਮ ਕਰੋ।
ਹੂੰ ਹੂੰ
ਜੇ ਕੋਲ ਆਪਣੇ ਚਾਰ ਪੈਸੇ ਨੇ, ਕੋਈ ਮਿਹਨਤ ਕਰਾਂਗੇ ਤਾਂ ਬਾਈ ਪਿੰਡ ਦੇ ਕੰਮਾਂ ਤੇ ਲਾ ਦਾਂਗੇ, ਲੋਕ ਦੁੱਗਣੇ ਖੁਸ਼ ਹੋਣਗੇ।
ਹੂੰ ਜੀ।
ਲਾਉਣੇ ਤਾਂ ਫੇਰ ਵੀ ਘਰੋਂ ਆਣਾ ਬਈ।
ਹੂੰ ਹੂੰ
ਆ ਨਰੇਗਾ ਤੋਂ ਕਰਕੇ ਦਿਖਾਵਾਂਗੇ ਜ਼ਰੂਰ ਕੰਮ, ਵੀ ਨਰੇਗਾ ਤੋਂ ਕੰਮ ਕਰਕੇ ਦਿਖਾਵਾਂਗੇ ਕਿਵੇਂ ਹੁੰਦੇ ਨੇ ਸਰਪੰਚ, ਜਿਹੜਾ ਮਰਜ਼ੀ ਬਣੀ ਜਾਵੇ।
ਹੂੰ ਹੂੰ। ਬਸ।
ਨਹੀਂ ਆਪਦਾ ਪਿੰਡ ਸਾਥ ਦੇਊਗਾ, ਨਹੀਂ ਆਪਣੇ ਪੱਖ ਦੀ ਪੰਚਾਇਤ ਬਣੂਗੀ ਤਾਂ ਪੰਜਾਬ 'ਚ 13,000 ਪਿੰਡ ਆ, ਜਿਹੜੇ ਪਿੰਡ 'ਚ ਮਰਜ਼ੀ ਵਗ ਜਾਈਏ, ਕੋਈ ਪਿੰਡ ਜਵਾਬ ਨਹੀਂ ਦਿੰਦਾ ਵੀ ਸਾਡੇ ਪਿੰਡ 'ਚ ਕੰਮ ਨਾ ਹੋਵੇ।
ਹੂੰ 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 ਹੂੰ
ਪੰਚਾਇਤ ਪੱਖ 'ਚ ਹੋਣੀ ਚਾਹੀਦੀ ਹੈਗੀ।
ਹੂੰ। ਤੁਹਾਡੇ ਇਹ ਸਾਰੀ ਹੁੰਦੀ ਆ ਹੱਕ 'ਚ?
ਨਹੀਂ, ਮੇਰੇ ਤਾਂ 9 ਦੇ 9 ਮੈਂਬਰ ਹੱਕ 'ਚ ਸੀ। ਆਉਣ ਵਾਲੇ ਟਾਈਮ 'ਚ ਦੇਖੋ ਕਿਹੜੀ ਪੰਚਾਇਤ ਬਣਦੀ ਹੈ ਬਈ।
ਹੂੰ ਹੂੰ। ਕਿੰਨੀਆਂ ਵੋਟਾਂ ਦੇ ਨਾਲ ਤੁਸੀਂ ਜਿੱਤ ਪ੍ਰਾਪਤ ਕਰਦੇ ਹੋ ਜਦੋਂ ਚੋਣ ਲੜਦੇ ਹੋ?
ਜਿੱਤ ਹੋਈ ਤਾਂ 75% ਵੋਟਾਂ ਮੈਨੂੰ ਇਕੱਲੇ ਨੂੰ ਪਈਆਂ ਸੀ।
ਹੂੰ, ਠੀਕ ਹੈ। ਫਿਰ ਉਸ ਦਿਨ ਖੁਸ਼ੀ ਕਿੰਨੀ ਕੁ ਸੀ?
ਖੁਸ਼ੀ ਬਹੁਤ ਸੀ ਬਈ, ਖੁਸ਼ੀ ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਸੀ।
ਹੂੰ ਹੂੰ, ਠੀਕ ਹੈ। ਫਿਰ ਉਸ ਦਿਨ ਜੱਗੀ ਨੂੰ ਲੋਕਾਂ ਨੇ ਮੋਢਿਆਂ ਤੇ ਚੱਕਿਆ ਹੋਣਾ।
ਚੱਕਿਆ ਬਿਲਕੁਲ ਬਈ, ਹਾਂਜੀ ਹਾਂਜੀ ਹਾਂ।
ਹੂੰ, ਇੱਕ ਆਸ ਸੀ ਲੋਕਾਂ ਨੂੰ, ਹਨਾ? ਹੂੰ
ਆਸ ਤੇ ਬਈ ਆਪਾਂ 70-80% ਜਾਣੀ ਕਿ ਆਸ ਤੇ ਪੂਰੇ ਉਤਰੇ ਵੀ ਆ ਨਾ।
ਹੂੰ
ਮੈਂ ਕੋਈ ਬਈ ਨਾ ਟੌਟਗਿਰੀ ਨਹੀਂ ਕੀਤੀ, ਕੋਈ ਬਲੈਕ ਨਹੀਂ ਕੀਤੀ। ਨਹੀਂ ਆਮ ਆਪਾਂ ਵੇਖਦੇ ਜਦੋਂ ਸਰਪੰਚ ਬਣ ਜਾਂਦਾ ਬੰਦਾ, ਘੱਟੋ ਘੱਟ 5-7 ਮੁੰਡੇ ਇਹੋ ਜਿਹੇ ਰੱਖ ਲੈਂਦਾ ਪਿੰਡ 'ਚ ਵੀ ਉਹਨਾਂ ਨੂੰ ਬਲੈਕਾਂ ਕਰ ਲਾ ਆਉਂਦਾ ਹੈਗਾ, ਆਪ ਕੁੱਟਮਾਰ ਵਾਲੇ ਰੱਖ ਲੈਂਦਾ।
ਹੂੰ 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 ਹੂੰ। ਕੁੱਟਮਾਰ ਵਾਲੇ ਰੱਖ ਲੈਂਦਾ, ਨਾਲ ਗੁੰਡੇ ਜੇ ਰੱਖ ਲੈਂਦਾ।
ਇੱਕ ਬੰਦਾ ਵੀ ਕੋਈ ਸਿੰਗਲ ਆ ਕੇ ਕਹਿ ਦੇ ਮੇਰੇ ਨਾਲ ਜੱਗੀ ਨੇ ਧੱਕਾ ਕੀਤਾ ਜਾਂ ਮੈਨੂੰ ਕੋਈ ਗਾਲ ਕੱਢੀ ਜਾਂ ਮੇਰੇ ਊਂ ਆ ਕੇ ਥਾਪੜੇ ਮਾਰ ਗਿਆ ਬਿਨਾਂ ਗੱਲ ਤੋਂ ਨਾ, ਕੋਈ ਇੱਦਾਂ ਦਾ ਵੀ ਕੋਈ ਇੱਕ ਵਾਰ ਵੀ ਨਹੀਂ ਹੋਈ ਬਈ ਇੱਦਾਂ ਦੀ ਗੱਲ।
ਹੂੰ ਹੂੰ ਹੂੰ। ਜੱਗੀ ਬਾਈ, ਬਹੁਤ ਬੰਦੇ ਤਾਂ ਇਸ ਗੱਲੋਂ ਵੀ ਵੈਰੀ ਬਣ ਜਾਂਦੇ ਆ, ਜਿਨ੍ਹਾਂ ਦਾ ਕੋਈ ਰਾਜੀਨਾਮਾ ਕਰਾਇਆ ਹੋਵੇ, ਉਹ ਵੀ ਮੈਂ ਸੁਣਿਆ ਵੀ ਕੁੱਟਣ ਤੱਕ ਆ ਜਾਂਦੇ ਆ, ਬਹੁਤਿਆਂ ਨਾਲ ਇਦਾਂ ਹੋਈਆਂ, ਬਾਹਰ ਚ ਆ ਜਾਂਦੇ ਆ।
ਹੋ ਜਾਂਦਾ, ਹੋ ਜਾਂਦਾ, ਬਿਲਕੁਲ ਹੋ ਜਾਂਦਾ ਬਈ ਨਾ।
ਹੂੰ
ਪਰ ਸਮਝਾਉਣਾ ਪੈਂਦਾ ਅਗਲੇ ਨੂੰ, ਪਿਆਰ ਨਾਲ ਹੀ ਸਮਝਾ ਕੇ ਵੀ ਇਦਾਂ ਤੇਰੇ ਘਾਟੇ ਜਾਣਾ ਤੂੰ, ਵਕੀਲ ਘਰ ਖਾ ਜਾਣਗੇ ਜਾਂ ਪੈਸਾ ਇੱਥੇ ਲੱਗੂ ਜਾਂ ਪੁਲਿਸ ਖਾ ਜੂ ਨਾ, ਕੀ ਕੱਢੋਗੇ ਇਹ ਚੀਜ਼ਾਂ ਚੋਂ। ਤਾਂ ਬਣਾਤੀਆਂ, ਬੱਟਾ ਪਾਤਾ, ਸਾਰਾ ਕੁਝ ਕਰਤਾ, ਅੱਧੀ ਕੁ ਤੇ ਲੁੱਕ ਪਾਤੀ, ਪਰ ਨਵੀਂ ਨੇ 2 ਸਾਲਾਂ ਚ ਹਾਲੇ ਹੁਣ ਨਹੀਂ ਕੰਪਲੀਟ ਕੀਤੀ ਇਹ 2 ਸਾਲ ਨਾਲ ਨੇ। ਬਾਹਲੀ ਠੰਡੀ ਚੱਲਦੀ ਆ ਸਰਕਾਰ, ਪਤਾ ਨਹੀਂ ਤਾਂ ਇਹਨਾਂ ਦੇ ਅਫਸਰ ਨਹੀਂ ਸੁਣ ਰਹੇ, ਪਤਾ ਨਹੀਂ ਇਹ ਕਹੀ ਨਹੀਂ ਰਹੇ ਹੈਗੇ।
ਨਹੀਂ, ਉਹ ਤਾਂ ਕਹਿੰਦੇ ਵੀ ਕੰਮ ਬਹੁਤ ਹੋ ਰਹੇ ਆ ਭਗਵੰਤ ਮਾਨ ਸਾਹਿਬ
ਬਾਈ ਪੁਰਾਣੇ ਆ ਤਾਂ ਪੁਰਾਣੀਆਂ ਨੇ ਸੜਕਾਂ ਇਹ ਨਹੀਂ, ਇਹ ਤਾਂ ਪਹਿਲਾਂ ਦੀਆਂ ਨੇ। ਇਹ ਨਵੀਂ ਸਰਕਾਰ ਨੂੰ ਨਹੀਂ ਆਪਾਂ ਇਹਦਾ।
ਉਹ ਤਾਂ ਕਹਿੰਦੇ ਸਾਨੂੰ, ਕਹਿੰਦੇ ਐਰਕੀ ਘਰ ਘਰ ਜਾ ਕੇ ਵੋਟਾਂ ਮੰਗਣ ਦੀ ਲੋੜ ਨਹੀਂ, ਕਹਿੰਦੇ ਆਪੇ ਲੋਕਾਂ ਨੇ ਝਾੜੂ ਵਾਲੇ ਬਟਨ ਦੱਬ ਦੇਣੇ ਆ।
ਨਹੀਂ, ਇਹ ਤਾਂ ਔਖਾ ਆਉਣ ਵਾਲੇ ਸਮੇਂ 'ਚ ਦੇਖਿਓ ਕੀ ਬਣੂਗਾ।
ਔਖਾ ਵਾ ਕੰਮ। ਪਰ ਕਹਿੰਦੇ ਸੰਗਰੂਰ ਹੈ ਜਿਹੜਾ, ਸੰਗਰੂਰ ਹਲਕਾ ਵਾ,
ਸਾਡਾ ਸੰਗਰੂਰ ਬਾਈ ਭਗਵੰਤ ਮਾਨ ਦਾ ਮੋਹ ਕਰਦਾ, ਭਗਵੰਤ ਮਾਨ ਦਾ ਮੋਹ ਕਰਦਾ ਹੈਗਾ, ਤਾਂ ਕਰਕੇ ਐਤਕੀ ਵੀ ਮੀਤ ਹੇਅਰ ਨੂੰ ਜਿੱਤ ਦਿੱਤੀ ਹੈ ਨਾ, ਜਿਹਨੂੰ ਮਰਜ਼ੀ ਖੜਾ ਕਰ ਦਿੰਦਾ।
ਇਹ ਰਾਜਨੀਤੀ ਆ,
ਤੇ ਸਿਮਰਜੀਤ ਸਿੰਘ ਮਾਨ ਦਾ ਜਿੱਤਣ ਦਾ ਕਾਰਨ ਸੀ ਮੂਸੇਵਾਲੇ ਦੀ ਮੌਤ ਹੋਣੀ। ਉਦੋਂ ਲੋਕਾਂ ਦੇ ਮਨਾਂ 'ਚ ਗੁੱਸਾ ਹੈਗਾ ਸੀ ਨਾ, ਉਹਨਾਂ ਨੇ ਚਲੋ ਤਾਂ ਕਰਕੇ ਵੋਟਾਂ ਸਿਮਰਜੀਤ ਸਿੰਘ ਮਾਨ ਜੀ ਨੂੰ ਪਾ ਕੇ
ਹੋ ਸਕਦਾ ਵੀ ਸਿਮਰਜੀਤ ਸਿੰਘ ਮਾਨ ਦੀ ਹਾਰ ਤਾਂ ਕਰਕੇ ਹੋਈ ਕਿਉਂਕਿ ਦੀਪ ਸਿੱਧੂ ਤੇ ਸਿੱਧੂ ਮੂਸੇਵਾਲੇ ਦੇ ਉਸ ਨੂੰ ਇਫੈਕਟ ਨਹੀਂ ਮੰਨਦੇ ਸੀ।
ਦੋ ਤਿੰਨ ਗਲਤੀਆਂ ਉਹਨਾਂ ਤੋਂ ਹੋਈਆਂ ਨੇ। ਇੱਕ ਤਾਂ ਚਲੋ ਪੱਤਰਕਾਰ ਭਾਈਚਾਰੇ ਨੇ ਹਾਈਲਾਈਟ ਕਰਤੀ ਗੱਲ ਵੀ ਉਹ ਆਂਡੇ ਖਾ ਲੈਂਦਾ ਹਨਾ, ਉਹ ਚੀਜ਼ ਤੋਂ ਲੋਕਾਂ ਦਾ ਸਭ ਤੋਂ ਵੱਡੀ ਗੱਲ ਸੀ ਵੀ ਉਹਨੇ ਦੀਪ ਸਿੱਧੂ ਤੇ ਮੂਸੇਵਾਲੇ ਦਾ ਯਾਨੀ ਕਿ ਇਹ ਆਖਿਆ ਵੀ ਉਹਨਾਂ ਦਾ ਜਿਤਾਉਣ 'ਚ ਕੋਈ ਯੋਗਦਾਨ ਨਹੀਂ ਹਾਂ, ਤੇ ਤੀਜਾ ਕਾਰਨ ਸੀ ਉਹਨੇ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ 'ਚ ਆਪਣਾ ਬੰਦਾ ਨਹੀਂ ਬਿਠਾਇਆ।
ਇਫੈਕਟ ਨਹੀਂ।
ਆਹ ਚੀਜ਼ਾਂ ਕਰਕੇ ਉਹਨਾਂ ਦੀ ਹਾਰ ਹੋਈ ਹੈਗੀ ਬਾਕੀ ਭਗਵੰਤ ਮਾਨ ਨੇ ਸਾਡੇ ਉਦੋਂ ਨਾ ਲਾਈਟ ਵੀ ਬੜੀ ਆਮ ਰੱਖੀ ਆ।
ਜੀ।
ਉਦੋਂ ਮੈਨੂੰ ਐ ਲੱਗਦਾ ਵੀ ਵੋਟਾਂ ਤੋਂ 15 ਦਿਨ ਪਹਿਲਾਂ ਲਾਈਟ ਆ ਗਈ, ਗਈ ਹੋਈ ਨਹੀਂ, ਚੱਲੀ ਗਈ ਹੈ ਦਿਨ ਰਾਤ।
ਠੀਕ ਹੈ।
ਉਹ ਚੀਜ਼ ਜਿਵੇਂ ਸਾਡੇ ਖੇਤਾਂ ਵਾਲੇ ਸੀ ਯਾਰ ਲਾਈਟ ਆਮ ਕਰ ਰੱਖੀ ਆਪਾਂ ਤੈਨੂੰ ਪਾਵਾਂਗੇ, ਆਹ ਚੀਜ਼ ਕਰਕੇ ਵੋਟਾਂ ਪੈ ਗਈਆਂ।
ਆ ਬਈ ਜੇ ਖੇਤੀ ਦੀ ਗੱਲ ਕਰ ਲਈਏ,
ਆਹ ਇੱਕ ਗਰਾਊਂਡ ਬਣਾਇਆ ਬਈ ਆਪਣਾ, ਇਹ ਨਰੇਗਾ ਚੋਂ ਬਣਾਇਆ, ਘਰੋਂ ਬਣਾਇਆ ਸਾਰਾ ਕੁਝ। ਇੱਧਰ ਦਿਖਾ ਦਿਓ ਬਈ ਮਾੜਾ ਜਿਹਾ।
ਇਹ ਬਈ ਜਿਹੜਾ ਗਰਾਊਂਡ ਹੈ, ਇਹ ਫਿਰ ਬਣਾਉਣ ਦੀ ਕਿੱਥੋਂ ਸਕੀਮ ਆਈ ਵੀ ਪਿੰਡ 'ਚ ਗਰਾਊਂਡ ਬਣਾ ਦਈਏ?
ਹਾਂਜੀ ਬਈ,
ਕਿਉਂਕਿ ਬਹੁਤੀਆਂ ਪੰਚਾਇਤੀਆਂ ਥਾਵਾਂ ਤਾਂ ਸਰਪੰਚ ਵਾਹੀ ਕਰਨ ਵਾਸਤੇ ਹੀ ਰੱਖ ਲੈਂਦੇ ਆ।
ਨਹੀਂ, ਅਸਲ 'ਚ ਨਾ ਬਈ ਆਪਾਂ ਕਹਿੰਦੇ ਵੀ ਨਸ਼ੇ ਪੰਜਾਬ 'ਚ ਬਹੁਤ ਜ਼ਿਆਦਾ ਹੋ ਗਏ ਨਾ, ਪਰ ਆਪਾਂ ਬਈ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਉਣ ਵਾਸਤੇ ਕੁਝ ਕਰਿਆ ਨਹੀਂ ਨਾ, ਤਾਂ ਕਿ ਇਹ ਨਹੀਂ ਕਹਿ ਸਕਦੇ ਨਸ਼ੇ ਜ਼ਿਆਦਾ ਹੋ ਗਏ। ਹੁਣ ਜਿਵੇਂ ਸਾਡੇ ਪਿੰਡ 'ਚ ਮੈਂ ਇਹ ਵੀ ਨਸ਼ਾ ਇੱਕ ਖੇਡਾਂ ਦਾ ਨਾ, ਇਹ ਨਸ਼ੇ ਤੇ ਲਾਉਣ ਲਈ ਨੌਜਵਾਨਾਂ ਨੂੰ ਗਰਾਊਂਡ ਬਣਾਇਆ ਹੈਗਾ ਵੀ ਚਲੋ ਨੌਜਵਾਨ ਆਉਣਗੇ ਹੱਥ ਨੇ ਤੇ 10 ਮਿੰਟ ਲਾ ਲੈਣਗੇ, ਅਗਲਾ ਇੱਕ ਦੋ ਦਿਨ ਆ ਗਿਆ ਤਾਂ ਹਰ ਰੋਜ਼ ਆਇਆ ਕਰਨਗੇ, ਉਹਨਾਂ ਦਾ ਜਾਣੀ ਕਿ ਟਾਈਮ ਇੱਥੇ ਲੰਘ ਜਾਇਆ ਕਰੂਗਾ, ਨਹੀਂ ਕਿਸੇ ਪਾਸੇ ਹੋਰ ਗਲਤ ਪਾਸੇ ਜਾ ਕੇ ਟਾਈਮ ਖਰਾਬ ਕਰਨਗੇ, ਉਹਨਾਂ ਲਈ ਨੁਕਸਾਨ ਆ।
ਵੀ ਇਹ ਤੁਸੀਂ ਜਾਣੀ ਕਿ ਨਸ਼ਾ ਕਰਵਾ ਰਹੇ ਹੋ ਪਰ ਕਰਵਾ ਵਾਲੀਬਾਲ ਦਾ ਰਹੇ ਹੋ, ਖੇਡਾਂ ਦਾ ਰਹੇ ਹੋ।
ਹਾਂਜੀ।
ਬਾਈ ਜਿਹੜੇ ਮੈਂ ਪਹਿਲਾਂ ਦੇਖੇ ਆ ਜਿਹੜੇ ਸਨਮਾਨ ਪਏ ਆ ਘਰੇ, ਉਹ ਫਿਰ ਕਿਵੇਂ ਹੁੰਦੇ ਆ? ਏਡੇ ਵੱਡੇ ਵੱਡੇ ਕੱਪ ਮਿਲਦੇ ਆ ਤੁਹਾਨੂੰ?
ਉਹ ਬਈ ਨੌਜਵਾਨ ਪਿਆਰ ਕਰਦੇ ਆ ਨਾ ਜਿਹੜੇ, ਚਲੋ ਜਿਵੇਂ ਸਾਡੇ ਪਿੰਡ ਦੀ ਕ੍ਰਿਕਟ ਟੀਮ ਹੋ ਗਈ ਜਾਂ ਕਬੱਡੀ ਵਾਲੇ ਮੁੰਡੇ ਹੋ ਗਏ, ਇਹ ਜਦੋਂ ਕੋਈ ਟੂਰਨਾਮੈਂਟ ਵਗੈਰਾ ਕਰਵਾਉਂਦੇ ਹੈਗੇ ਤਾਂ ਮਾਨ ਸਨਮਾਨ ਦਿੰਦੇ।
ਖੇਡਦੇ ਖੂਡਦੇ ਵੀ ਹੋ?
ਨਹੀਂ, ਖੇਡਣ ਨਾਲ ਤਾਂ ਨਹੀਂ ਹੈਗੇ।
ਜਿਵੇਂ ਬਹੁਤੇ ਸਰਪੰਚ ਖੇਡਾਂ ਨਾਲ ਜੁੜੇ ਹੁੰਦੇ ਆ ਕਿਉਂਕਿ ਪਿੰਡਾਂ ਦੀ ਇੱਕ ਖੇਡ ਆ ਕਬੱਡੀ ਆ
ਨਹੀਂ ਬਾਈ, ਇੰਨਾ ਟਾਈਮ ਹੀ ਨਹੀਂ ਨਾ, ਬਚਪਨ ਹੀ ਜਿਹੜਾ ਰੁਝੇਵੇਂ ਭਰਿਆ ਗਿਆ ਵੀ ਛੋਟੇ ਹੁੰਦੇ ਤੋਂ ਕੰਮ ਗਲ ਪੈ ਗਏ, ਖੇਡਣ ਦਾ ਟਾਈਮ ਹੀ ਨਹੀਂ ਮਿਲਿਆ ਹੈਗਾ।
ਬਈ ਪਰਿਵਾਰ ਦਾ ਸਾਥ ਕਿੰਨਾ ਕੁ?
ਪਰਿਵਾਰ ਦਾ ਸਾਥ ਵਧੀਆ ਵੀ, ਠੀਕ ਆ, ਪੂਰਾ ਵਧੀਆ ਹੈਗਾ।
ਪੂਰਾ ਵਧੀਆ।
ਹਾਂਜੀ ਹਾਂ।
ਇੱਕ ਜਿਵੇਂ ਉਹ ਗਰਾਊਂਡ ਬਣਾਇਆ, ਘਰੋਂ ਝਿੜਕਾਂ ਤਾਂ ਨਹੀਂ ਪਈਆਂ ਵੀ ਤੂੰ ਘਰ ਦੇ ਪੈਸੇ ਉਧਰ ਲਾਤੇ, ਪਿੰਡ ਵਾਸਤੇ ਲਾਤੇ?
ਨਹੀਂ ਕੋਈ ਬਾਈ, ਜਦੋਂ ਹੁਣ ਸਰਪੰਚ ਬਣਿਆ ਨਾ ਤਾਂ ਕੁਝ ਕੁ ਕਰਕੇ ਵੀ ਦਿਖਾਉਣਾ ਵੀ ਲੋਕ ਯਾਦ ਕਰਨੇ, ਯਾਰ jaggi sarpanch ਬਣਿਆ ਸੀ, ਆਹ ਕੰਮ ਉਦੋਂ ਹੋਈ ਸੀ। ਉਹ ਚੀਜ਼ ਆ, ਘਰੋਂ ਕੋਈ ਚੱਕਰ ਨਹੀਂ ਬਈ, ਕਿਉਂਕਿ ਕਬੀਲਦਾਰੀ ਆਪਦੇ ਕੋਲ ਹੀ ਹੈਗੀ।
ਬਾਈ, ਜਦੋਂ ਨਸ਼ਾ ਰੋਕੋ ਇੱਕ ਟੀਮ ਚੱਲੀ ਹੈ, ਇੱਕ ਮੁਹਿੰਮ ਚੱਲੀ ਆ ਪੰਜਾਬ ਦੇ ਵਿੱਚ, ਉਦੋਂ ਇਸ ਪਿੰਡ ਦੇ ਵਿੱਚ ਵੀ ਬਣੀ ਹੋਊਗੀ?
ਹਾਂਜੀ, ਹਾਂਜੀ, ਬਣੀ ਹੈ ਬਿਲਕੁਲ ਬਾਈ।
ਉਦੋਂ ਬਾਈ ਬਣੀ, ਫਿਰ ਵਿਰੋਧ ਨਹੀਂ ਹੋਇਆ ਤੁਹਾਡਾ? ਫਿਰ ਮੈਂ ਸੁਣਿਆ ਕਹਿੰਦੇ ਉਸ ਟਾਈਮ ਤੁਸੀਂ ਸੋਹਾਂ ਪਵਾਈਆਂ ਸੀ ਵੀ ਨਸ਼ੇ ਵਾਲੇ ਬੰਦੇ ਦੀ ਅਗਵਾਈ ਨਹੀਂ ਦੇਣੀ ਕਿਸੇ ਨੇ, ਜ਼ਮਾਨਤ ਨਹੀਂ ਦੇਣੀ।
ਉਹ ਬਾਈ ਹਾਂ ਬਈ, ਸੌਹਾਂ ਪਾਈਆਂ, ਹਾਂਜੀ ਹਾਂਜੀ ਬਈ, ਸੌਹਾਂ ਪਾਈਆਂ ਸੀ ਵੀ ਸਾਡੀ ਪੰਚਾਇਤ ਚੋਂ ਨੰਬਰਦਾਰ ਦੋਨੇ ਤੇ ਮੈਂ ਬਤੌਰ ਸਰਪੰਚ।
ਹੂੰ
ਮੈਂ ਤਾਂ ਬਈ ਪਹਿਲਾਂ ਵੀ ਨਹੀਂ ਕਦੇ ਨਾ ਕੋਈ ਚਿੱਟੇ ਵਾਲੇ ਦੀ, ਨਾ ਕੋਈ ਗੋਲੀਆਂ ਗੂਲੀਆਂ ਦੀ, ਨਾ ਕੋਈ ਚੋਰੀ ਵਾਲੇ ਦੀ, ਕਿਸੇ ਦੀ ਜ਼ਮਾਨਤ ਨਹੀਂ ਕਰਵਾ ਕੇ ਲਿਆਇਆ।
ਹੂੰ ਹੂੰ ਹੂੰ
ਤੇ ਉਦੋਂ ਮੈਂ ਹੋਰ ਨੂੰ ਵੀ ਰੋਕਤਾ ਸੀ, ਉਦੋਂ ਵਾਹਵਾ ਵਿਰੋਧ ਜਿਹਾ ਹੋਇਆ ਨਾ ਮੇਰਾ, ਚਲੋ ਵੀ ਵਿਰੋਧ ਤਾਂ ਹੋਇਆ ਨਾ, ਪਰ ਦੁੱਖ ਉਹ ਚੀਜ਼ ਦਾ ਵੀ ਕੁਝ ਅਜਿਹੇ ਬੰਦੇ ਸਾਂਝੇ ਬੰਦੇ ਜਾ ਕੇ ਜ਼ਮਾਨਤਾਂ ਹੀ ਫੱਟ ਕਰਾ ਲਿਆਉਂਦੇ ਆ ਨਾ, ਪੁਲਿਸ ਫੜਦੀ ਬਾਅਦ ਚ ਹੈਗੀ, ਪਹਿਲਾਂ ਥਾਣੇ ਖੜੇ ਹੁੰਦੇ ਹੈਗੇ ਵੀ ਫਲਾਨੇ ਬੰਦੇ ਨੂੰ ਫੜਨ ਗਿਆ ਭਾਈ, ਅਸੀਂ ਉਹਨਾਂ ਵਾਸਤੇ ਆਏ ਹੈਗੇ।
ਹੂੰ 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 ਜੀ ਜੀ।
ਇਹ ਚੀਜ਼ ਹੈਗੀ, ਤਾਂ ਕਰਕੇ ਨਸ਼ੇ ਨੂੰ ਰੋਕ ਰਹੇ ਹੈਗੇ।
ਬਾਕੀ ਕਹਿੰਦੇ ਸਭ ਤੋਂ ਵੱਧ ਦੁੱਖ ਵੀ ਉਦੋਂ ਹੁੰਦਾ ਜਦੋਂ ਦੁੱਖ ਦੇਣ ਵਾਲਾ ਕੋਈ ਸਾਡਾ ਆਪਦਾ ਹੋਵੇ, ਹਨਾ?
ਚਲੋ ਕੋਈ ਗੱਲ ਨਹੀਂ, ਚੱਲਦੀ ਰਹਿਣਾ ਹੁੰਦਾ ਬਾਈ ਹਨਾ।
ਜਿਹਦਾ ਚੰਗਾ ਕੀਤਾ ਹੋਵੇ ਉਹ ਮਾੜਾ, ਉਹ ਮਾੜਾ ਸੋਚੇ, ਹਨਾ?
ਜਿਵੇਂ ਕੋਈ ਕੰਮ ਕੁਮ ਕਰਵਾਉਣਾ ਪਿੰਡ 'ਚ, ਕਿਸੇ ਦਾ ਪਰਸਨਲ ਕੰਮ ਵੀ ਕਰ ਦਿਆਂਗੇ ਤਾਂ ਉਹ ਵੀ ਬੰਦਾ ਹਨਾ ਹੋਰ ਤਰ੍ਹਾਂ ਦੀ ਤਰੀਕੇ ਨਾਲ ਗੱਲ ਕਰੇ, ਫਿਰ ਦੁੱਖ ਜਿਹਾ ਹੁੰਦਾ ਹੈਗਾ।
ਹੂੰ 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 ਹੂੰ। ਕਦੇ ਕੰਮ ਪਿੱਛੇ ਲੜਾਈ ਹੋਈ ਹੈ?
ਹਾਂਜੀ ਬਾਈ, ਹੁੰਦੀ ਰਹਿੰਦੀ ਨੇ, ਪਰ ਇੰਨਾ ਕੁ ਕਿਤੇ ਉਹ ਲੜਾਈ ਨਹੀਂ ਹੋ ਗਈ ਵੀ ਥੱਪੜ ਥੁੱਪੜੀ ਹੋ ਗਏ, ਬਸ ਵੀ ਐ ਬਹਿ ਕੇ ਸਮਝਾ ਲੈਂਦੇ ਆ ਅਗਲੇ ਨੂੰ, ਹੈਂਡਲ ਕਰ ਲੈਂਦੇ ਹਨਾ।
ਕਿੰਨੇ ਵਾਰੀ ਹੋਈ ਹੈ? ਹੂੰ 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 ਹੂੰ
ਜਿਵੇਂ ਕੋਈ ਗਲੀ ਬਣਾਉਣੀ ਹੈਗੀ, ਉੱਥੇ ਵੀ ਇਹ ਐ ਨਹੀਂ ਬਣਾਉਣੀ, ਇਹ ਐ ਬਣਾਉਣੀ ਹੈ ਜੀ।
ਹੂੰ
ਜੇ 10 ਪਰਿਵਾਰ ਨੇ ਤਾਂ 10 ਦੇ ਮੂੰਹ ਅੱਡੋ ਅੱਡ ਹੁੰਦੇ ਹੈਗੇ, ਤਾਂ ਫਿਰ ਉੱਥੇ ਬਹਿ ਕੇ ਵੀ ਭਾਈ ਤੁਸੀਂ ਆਪਸੀ ਬਹਿ ਕੇ ਸੈਟਿੰਗ ਕਰੋ।
ਹੂੰ
ਖੈਰ ਸਾਡੇ ਪਿੰਡ 'ਚ ਹੈਗੇ ਆ ਪੁਰਾਣੇ ਬੰਦੇ ਸੁਲਝੇ ਹੋਏ, ਜਿਵੇਂ ਸਦਾਗਰ ਸਿੰਘ ਸਰਪੰਚ ਜੀ ਨੇ, ਜਦੋਂ ਉਹ ਵਿੱਚ ਆ ਜਾਣ ਉਹਨਾਂ ਮੂਹਰੇ ਕੋਈ ਬੋਲਦੀ ਨਹੀਂ ਹੈਗਾ, ਉਹਨਾਂ ਦੀ ਲੋਕ ਝੇਪ ਮੰਨਦੇ ਹੈਗੇ।
ਹੂੰ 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 ਹੂੰ
ਇੱਕ ਉਹ ਗੱਲ ਸੱਚੀ ਕਹਿ ਦਿੰਦੇ ਆ, ਫਿਰ ਉਹੋ ਜਿਹੇ ਬੰਦੇ ਨੂੰ ਵਿੱਚ ਲਿਆ ਕੇ ਸੈਟਿੰਗ ਕਰਕੇ ਜਾਣੀ ਕਿ ਕੰਮ ਫਤਿਹ ਕਰ ਦਿੰਦੇ ਸੀ।
ਹੂੰ। ਠੀਕ ਹੈ ਬਈ, ਨਿੱਕੇ ਮੋਟੇ ਮਸਲੇ ਨੂੰ ਛੇਤੀ ਨਿਬੇੜਦੇ ਨੇ।
ਹਾਂ, ਛੇਤੀ ਨਿਬੇੜ ਲੈਂਦੇ ਆ ਜੀ।
ਹੂੰ। ਬਈ ਗੁੱਸਾ ਆਇਆ ਕਦੇ?
ਨਾ ਬਾਈ, ਗੁੱਸਾ ਤਾਂ ਨਹੀਂ ਆਉਂਦਾ ਹੈਗਾ।
ਕਹਿੰਦੇ ਗੁੱਸਾ ਹਰ ਇੱਕ ਦੇ ਵਿੱਚ ਹੀ ਆਉਂਦਾ ਕਿਤੇ ਨਾ ਕਿਤੇ ਆਇਆ ਹੋਵੇ।
ਨਾ, ਆਪਾਂ ਨੂੰ ਤਾਂ ਨਹੀਂ ਆਉਂਦਾ ਬਾਈ।
ਤੇ ਫਿਰ ਜਦੋਂ ਗੁੱਸਾ ਆਉਂਦਾ ਬਈ ਕਈ ਵਾਰੀ, ਫਿਰ ਕੀ ਕਰਦੇ ਹੋ ਜਦੋਂ ਫਿਰ ਗੁੱਸਾ ਜਿਹਾ ਆਉਂਦਾ ਵਾ?
ਸੋਚ ਲੈਂਦੇ ਬਾਈ ਇੱਕ ਵਾਰ ਹਨਾ, ਗੁੱਸੇ 'ਚ ਆ ਕੇ ਆਪਾਂ ਕੋਈ ਗਲਤ ਫੈਸਲਾ ਲਵਾਂਗੇ ਤਾਂ ਸਾਰੀ ਉਮਰ ਦਾ ਪਛਤਾਵਾ ਹੀ ਰਹਿ ਜਾਊਗਾ, ਤਾਂ ਕਰਕੇ ਆਉਂਦੇ ਨਹੀਂ ਹੈਗਾ, ਕਿਉਂਕਿ ਬਹੁਤ ਦੁੱਖਾਂ ਤੋਂ ਲੰਘੇ ਹੋਏ ਹੈਗੇ।
ਹੂੰ ਹੂੰ ਹੂੰ
ਇਹ ਚੀਜ਼ਾਂ ਬਈ ਆਪਦੇ ਮਨ ਨੂੰ ਕੰਟਰੋਲ ਕਰ ਲਾਂਗੇ ਤਾਂ ਦੁਨੀਆ ਆਪਾਂ ਜਿੱਤ ਲਾਂਗੇ, ਜੇ ਮਨ ਹੀ ਨਾ ਕੰਟਰੋਲ ਹੋਇਆ ਫਿਰ ਆਪਾਂ ਦੁਨੀਆ ਨੂੰ ਕਿੱਥੋਂ ਕੰਟਰੋਲ 'ਚ ਕਰ ਲਾਂਗੇ।
ਹੂੰ ਹੂੰ ਹੂੰ। ਜੀ ਬਈ, ਅਗਲੀ ਵਾਰੀ ਸਰਪੰਚੀ ਦੇ ਇਲੈਕਸ਼ਨ ਲੜੋਗੇ ਆਉਣ ਵਾਲੇ ਆ?
ਨਹੀਂ ਬਈ, ਮੈਂ ਤਾਂ ਨਹੀਂ ਲੜਨੀ।
ਕਿਉਂ ਬਈ, ਕਾਰਨ ਕੀ ਆ?
ਇੱਕ ਤਾਂ ਬਾਈ ਮੇਰੇ ਮਨ 'ਚ ਹਨਾ, ਇੱਕ ਤਾਂ ਵੀ ਸਰਕਾਰ ਨਹੀਂ ਸਾਥ ਦੇ ਰਹੀ, ਕੰਮ ਨਹੀਂ ਹੋਣੇ ਮੇਰੇ ਤੋਂ।
ਹੂੰ
ਹੁਣ ਪਿਛਲੇ 2 ਸਾਲ 'ਚ ਮੈਂ ਕੋਈ ਖਾਸ ਜਿਹਾ ਕੰਮ ਕਰਾਇਆ ਨਹੀਂ, ਜਿਹੜੇ ਪਹਿਲਾਂ ਦੇ ਪਾਸ ਹੋਏ ਹੋਏ ਨੇ ਉਹ ਚੱਲੀ ਜਾਂਦੇ ਹੈਗੇ।
ਹੂੰ
ਤੇ ਜਦੋਂ ਕੰਮ ਨਾ ਹੋਵੇ ਫਿਰ ਲੋਕ ਗਾਲਾਂ ਕੱਢਣਗੇ। ਗਾਲਾਂ ਕਿਹਨੂੰ ਕੱਢਣਗੇ? ਸਰਪੰਚ ਨੂੰ। ਕੰਮ ਸਰਕਾਰ ਨਹੀਂ ਕਰਾ ਰਹੀ ਹੈ ਨਾ। ਦੂਜਾ ਕਾਰਨ ਵੱਡਾ ਵੀ ਮੈਂ ਆਮ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਗਾ, ਤੁਸੀਂ ਬਿਨਾਂ ਸਰਪੰਚੀ ਤੋਂ ਕਿਵੇਂ ਕੰਮ ਕਰਾ ਸਕਦੇ ਹੋਗੇ? ਵੀ ਤੁਸੀਂ ਨਾ ਕੋਈ ਸਰਪੰਚ ਹੋ ਨਾ ਮੈਂਬਰ ਹੋ, ਫਿਰ ਵੀ ਪਿੰਡ ਦੇ ਕੰਮ ਕਰਵਾ ਸਕਦੇ ਹੋ। ਕਿਵੇਂ ਕਰਵਾ ਸਕਦੇ ਹੋ?
ਉਹ ਕਿਵੇਂ ਕੰਮ ਕਰਾ ਸਕਦੇ
ਨਰੇਗਾ ਤੋਂ ਕੰਮ ਕਰਵਾ ਸਕਦੇ ਆ ਬਈ। ਤੁਹਾਡੇ ਕੋਲੇ ਤੁਸੀਂ ਪਿੰਡ 'ਚ ਕੋਈ ਗਰਾਊਂਡ ਬਣਾਉਣਾ, ਮੰਨ ਲਓ ਤੁਸੀਂ ਕਿਸੇ ਆਪਣੇ ਬਜ਼ੁਰਗਾਂ ਦੀ ਯਾਦ 'ਚ ਗਰਾਊਂਡ ਬਣਾਉਣਾ, 4 ਲੱਖ ਰੁਪਈਆ, 5 ਲੱਖ ਇੱਕ ਵਾਰ ਗਰਾਊਂਡ ਤੇ ਲਾ ਦਿਓ। ਜੇ ਤੁਸੀਂ ਸਾਰਾ ਵੀ ਨਹੀਂ ਲਾਉਣਾ, ਕਈ ਵਾਰ ਉਧਾਰ ਵੀ ਸਮਾਨ ਮਿਲ ਜਾਂਦਾ ਦੁਕਾਨਾਂ ਤੋਂ 5-6 ਮਹੀਨਿਆਂ ਦਾ, ਤਾਂ 5-6 ਮਹੀਨਿਆਂ 'ਚ ਪੇਮੈਂਟ ਹੋ ਜੂਗੀ ਤੇ ਨਾਲ ਤਾਂ ਤੁਹਾਡਾ ਪੈਸਾ ਆ ਜੂ, ਨਾਲੇ ਤੁਹਾਡੇ ਬਜ਼ੁਰਗਾਂ ਦੀ ਯਾਦ ਤੁਸੀਂ ਕੁਝ ਬਣਾ ਦੋਗੇ। ਬਹੁਤ ਲੋਕ ਪਿੰਡਾਂ 'ਚ ਅਮੀਰ ਨੇ, ਅਰਬਾਪਤੀ ਨੇ, ਜਿਹੜੇ ਚਾਹੁੰਦੇ ਆ ਵੀ ਮੈਂ ਆਪਣੇ ਬਜ਼ੁਰਗਾਂ ਦੀ ਯਾਦ 'ਚ ਕੁਝ ਬਣਾਵਾਂ। ਉਹਨਾਂ ਵਾਸਤੇ ਇੱਕ ਵਾਰੀ ਹੈ ਨਾ, ਇਹ ਮੰਨੋ ਵੀ ਰਸਤਾ ਬਣਨਾ, ਆਪਾਂ ਦੱਸਿਆ ਕਰਾਂਗੇ।
ਆ ਬਈ ਇੱਕ ਹੋਰ ਦੱਸੋ, ਨਰੇਗਾ ਵਾਲੀ ਸਕੀਮ ਚੈੱਕ ਕਰਨੀ ਆ ਜਾਂ ਸ਼ਗਨ ਸਕੀਮ ਕਿਵੇਂ ਚੈੱਕ ਕਰਨੀ ਆ, ਉਹ ਕਿਵੇਂ ਚੈੱਕ ਹੁੰਦੀ ਆ, ਉਹ ਵੀ ਦੱਸੋ।
ਸ਼ਗਨ ਸਕੀਮ ਤਾਂ ਬਈ ਐਪ ਹੈ ਇਹਨਾਂ ਦੀ ਨਾ, ਸ਼ਗਨ ਸਕੀਮ ਵਾਲੀ, ਉਹਦੇ ਚੈੱਕ ਕਰ ਸਕਦੇ ਹੋਗੇ।
ਐਪ ਦਾ ਨਾਮ ਬੋਲ ਦਿਓ, ਸਾਰੀ ਪੂਰੀ ਡਿਟੇਲ ਦੇ ਦਿਓ।
ਐਪ ਦਾ ਨਾਮ ਮੇਰੇ ਐਵੇਂ ਯਾਦ ਨਹੀਂ ਬਈ।
ਜੀ।
ਤੇ ਕਿਸੇ ਵੀ ਕੈਫੇ ਤੋਂ ਪਤਾ ਕਰ ਸਕਦੇ ਹੋ ਬਈ ਕਿੱਥੇ ਵੀ ਹੈ, ਕੀ ਚੱਕਰ ਹੈਗਾ। ਜੇ ਨਰੇਗਾ ਚੈੱਕ ਕਰਨੀ ਆ ਆਪਾਂ, ਤਾਂ ਨਰੇਗਾ ਚੋਂ ਵੀ ਗੂਗਲ ਤੇ ਨਰੇਗਾ ਭਰ ਕੇ ਤਾਂ ਉਹ ਤੇ ਪੰਚਾਇਤੀ ਆਜੂ, ਆਪਣੀ ਪੰਚਾਇਤ, ਪਿੰਡ ਤੇ ਜ਼ਿਲ੍ਹਾ, ਬਲਾਕ, ਸਾਰਾ ਕੁਝ ਆ ਜਾਂਦਾ ਹੈਗਾ। ਫਿਰ ਨਰੇਗਾ ਕਾਰਡ ਨੰਬਰ ਆ ਜਾਂਦੇ ਨੇ, ਤਾਂ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ, ਕਿਹੜੇ ਕਿਹੜੇ ਕੰਮ ਹੋਏ ਨੇ ਉਹ ਆ ਜਾਂਦੇ ਨੇ। ਉਹ ਮੇਰੀ ਵੀਡੀਓ ਪਈ ਹੋਈ ਹੈਗੀ ਫੇਸਬੁੱਕ ਤੇ।
ਬਈ ਨਰੇਗਾ 'ਚ ਦਿਹਾੜੀਆਂ ਪਵਾ ਕੇ ਕਿਸੇ ਦੀਆਂ ਅੱਧੇ ਅੱਧੇ ਪੈਸੇ ਕੀਤੇ ਆ?
ਕਰਦੇ ਆ ਬਹੁਤ। ਨਾ, ਮੈਂ ਤਾਂ ਨਹੀਂ ਮੈਂ ਨਹੀਂ ਕੀਤੇ ਬਈ, ਬਹੁਤ ਲੋਕ ਜੇ ਮੈਂ ਕੀਤੇ ਹੁੰਦੇ ਫਿਰ ਮੈਂ ਦੱਸਦਾ ਨਾ ਨਾ।
ਤੁਸੀਂ ਕੀਤੇ ਆ? ਬਹੁਤ ਲੋਕ ਜੀ।
ਫਿਰ ਤਾਂ ਲੋਕਾਂ ਦੇ ਸਾਹਮਣੇ ਹੁਣ ਸਾਡਾ ਤਾਂ ਸਾਰਾ ਪਿੰਡ ਨਰੇਗਾ ਦੀ ਐਪ ਚਲਾਉਣ ਜਾਣਦਾ ਹੈਗਾ।
ਇਹ ਬਈ ਜਿਹੜਾ ਨਰੇਗਾ ਵਾਲੀ ਸਕੀਮ ਹੈ ਜਾਂ ਜਿਹੜੀ ਐਪ ਚਲਾਉਣ ਲਾਏ ਆ, ਤੁਸੀਂ ਆਪਣੇ ਕੰਮ ਨੂੰ ਡਿਜੀਟਲ ਕਰਤਾ, ਹਰ ਇੱਕ ਕੰਮ ਨੂੰ ਡਿਜੀਟਲ ਕਰਤਾ, ਔਖਾ ਨਹੀਂ ਲੱਗਿਆ ਇਹ?
ਨਹੀਂ, ਕੋਈ ਸੌਖਾ ਹੀ ਆ ਬਈ। ਲੋਕ ਬਹੁਤ ਸਰਪੰਚਾਂ ਨੇ ਉਲਾਂਭੇ ਵੀ ਦਿੱਤੇ ਹਨਾ, ਗਾਲਾਂ ਗੂਲਾਂ ਵੀ ਕੱਢ ਦਿੰਦੇ ਹੱਥ ਨੇ ਪੇਕ ਲਾ ਕੇ। ਤੇ ਚਲੋ ਫਿਰ ਵੀ ਆਪਾਂ ਆਪਣੇ ਕੰਮ ਤੇ ਲੱਗੇ ਰਹੇ ਹਨਾ। ਕੋਈ ਵਹਿਮ ਨਹੀਂ, ਜਿਹਨੇ ਜਿਵੇਂ ਕੋਈ ਕਰਨਾ ਕਰੀ ਜਾਵੇ।
ਜੀ, ਤਾਂ ਜੱਗੀ ਬਾਈ ਬਹੁਤ ਬਹੁਤ ਧੰਨਵਾਦ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਬਹੁਤ ਚੰਗਾ ਲੱਗਿਆ। ਤਾਂ ਦੋਸਤੋ, ਇਹ ਇੰਟਰਵਿਊ ਸੰਗਰੂਰ ਜ਼ਿਲ੍ਹੇ ਦੇ ਪਿੰਡ ਲੋਹੇ ਖੇੜੇ ਦੇ jaggi sarpanch ਦੀ ਹੈ। ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ ਤੇ ਐਦਾਂ ਦੇ ਕੰਮ ਕਰਨ ਵਾਲੇ ਸਰਪੰਚ ਦੀ ਵੀਡੀਓ ਜਰੂਰ ਸ਼ੇਅਰ ਕਰੋ ਜੇ ਤੇ ਕਮੈਂਟ ਸੈਕਸ਼ਨ ਰਾਹੀਂ ਜਰੂਰ ਜੁੜਿਓ। ਇਹ ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸਿਓ। ਜੁੜੇ ਰਹੋ Safar Television ਨਾਲ। ਸਤਿ ਸ਼੍ਰੀ ਅਕਾਲ।